ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ TEJA TALWANDI ਅੱਜ ਤੁਹਾਡੀ ਮੁਲਾਕਾਤ ਕਰਾ ਰਿਹਾ ਉਸ ਸ਼ਖਸੀਅਤ ਦੇ ਨਾਲ ਜਿਸ ਨੇ ਨਾਟਕਾਂ ਦੀ ਦੁਨੀਆ ਦੇ ਵਿੱਚ ਆਪਣਾ ਮੀਲ ਪੱਥਰ ਗੱਡਿਆ ਹੋਇਆ। ਉਹਨਾਂ ਦਾ ਨਾਮ ਆ ਹਰਕੇਸ਼ ਚੌਧਰੀ। ਆਓ ਕਰਦੇ ਹਾਂ ਉਹਨਾਂ ਦੇ ਨਾਲ ਜ਼ਿੰਦਗੀ ਦੀਆਂ ਯਾਦਾਂ ਸਾਂਝੀਆਂ। ਹੋਰ ਭਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ TEJA TALWANDI ਜੀ, ਬਹੁਤ ਸ਼ੁਕਰੀਆ ਸਭ ਤੋਂ ਪਹਿਲਾਂ ਤਾਂ ਕਿ ਤੁਸੀਂ ਮੇਰੇ ਵਰਗੇ ਨਾਚੀਜ਼ ਬੰਦੇ ਦੀ ਇੰਟਰਵਿਊ ਲੈਣ ਲਈ ਪਹੁੰਚੇ ਹੋ ਆਪਣੇ ਚੈਨਲ TEJA TALWANDI ਵੱਲੋਂ।
ਜੀ,
ਬਹੁਤ ਧੰਨਵਾਦ ਕਰਦਾ।
ਡਾਇਲੌਗ ਪਹਿਲਾਂ ਸ਼ੁਰੂ ਹੋ ਜਾਵੇ ਕਿਸੇ ਵੀ ਨਾਟਕ ਦਾ।
ਮੈਂ ਫੇਰ ਆਵਾਂਗਾ ਨਾਟਕ ਹੈ, ਉਹਦੇ ਵਿੱਚ ਭਗਤ ਸਿੰਘ ਜੀ ਬੋਲਦੇ ਨੇ, ਹਾਲੇ ਅੰਤਮ ਇੱਛਾ ਨਾ ਪੁੱਛੋ, ਇਹ ਅੰਤ ਨਹੀਂ ਹੈ ਮੇਰਾ, ਇਹ ਮੌਤ ਨਹੀਂ ਹੈ ਮੇਰੀ, ਮੌਤ ਨੇ ਮੈਨੂੰ ਨਹੀਂ, ਮੈਂ ਮੌਤ ਨੂੰ ਚੁਣਿਆ ਤਾਂ ਕਿ ਜੀ ਸਕਾਂ ਸਦਾ ਸਦਾ ਲਈ, ਆਪਣੀ ਇੱਛਾ ਪੂਰਨ ਲਈ ਮੈਂ ਫੇਰ ਆਵਾਂਗਾ, ਮੈਂ ਫੇਰ ਆਵਾਂਗਾ।
ਜੀ
ਦੇ ਸ਼ਬਦ ਨੇ, ਪਾਲੀ ਭੁਪਿੰਦਰ ਜੀ ਦਾ ਪਲੇ ਹੈ।
ਜੀ ਤੇ ਭਾਜੀ, ਤੁਹਾਡੇ ਫੈਮਿਲੀ ਬਾਰੇ, ਪਰਿਵਾਰ ਬਾਰੇ ਹੈ ਨਾ ਜ਼ਿਕਰ ਕਰ ਦਿਓ।
ਮੇਰੇ ਪਿਤਾ ਜੀ ਫੌਜ ਵਿੱਚ ਸੀਗੇ ਤੇ ਦਾਖਾ ਸਕੂਲ ਤੋਂ 10ਵੀਂ ਕੀਤੀ, ਉਸ ਤੋਂ ਬਾਅਦ ਦਾਖਾ ਕਾਲਜ, ਉਸ ਤੋਂ ਬਾਅਦ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਲੁਧਿਆਣਾ ਤੋਂ MA ਕੀਤੀ।
ਲੁਧਿਆਣਾ। ਜੀ
ਅਧਿਆਪਕ ਦਾ ਕਾਰਜ ਵੀ ਕਰ ਰਿਹਾ ਨਾਲ ਨਾਲ।
ਜੀ ਜੀ ਜੀ। ਇਹ ਨਾਟਕਾਂ ਵੱਲੋਂ ਜ਼ਿੰਦਗੀ ਕਿਵੇਂ ਮੁੜੇ?
ਮੈਂ ਜੀ ਜਦੋਂ ਹਾਲੇ ਪ੍ਰਾਇਮਰੀ ਵਿੱਚ ਹੀ ਪੜ੍ਹਦਾ ਸੀ, ਤੀਜੀ ਚੌਥੀ ਕਲਾਸ ਵਿੱਚ, ਉਸ ਵੇਲੇ ਸਾਡੇ ਇਸ ਸ਼ਹਿਰ ਵਿੱਚ ਮੁੱਲਾਂਪੁਰ ਵਿੱਚ ਇੱਕ ਕਾਮਰੇਡਾਂ ਵੱਲੋਂ ਨਾਟਕ ਮੇਲਾ ਕਰਵਾਇਆ ਗਿਆ ਸੀਗਾ।
ਜੀ ਜੀ
ਉਦੋਂ ਅਮਰਜੀਤ ਧੀਰ ਹੋਰੀ ਇੱਥੇ ਨਾਟਕ ਕਰਾਉਂਦੇ, ਕਾਮਰੇਡ ਰਾਮ ਕ੍ਰਿਸ਼ਨ ਹੋਰੀ ਨਾਟਕ ਕਰਵਾਉਂਦੇ ਹੁੰਦੇ ਸੀਗੇ ਅਤੇ ਉਹਨਾਂ ਦਾ ਅਮਰਜੀਤ ਧੀਰ ਜੀ ਦਾ ਬੇਟਾ ਰਾਜੂ ਧੀਰ, ਉਹ ਮੇਰੇ ਨਾਲ ਪੜ੍ਹਦਾ ਹੁੰਦਾ ਸੀਗਾ ਅਤੇ ਉਹਨੇ ਕਿਹਾ ਅੱਜ ਸ਼ਾਮ ਨੂੰ ਡਰਾਮੇ ਹੋਣੇ ਆ, ਤੂੰ ਮੇਰੇ ਨਾਲ ਚੱਲ।
ਜੀ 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 ਜੀ। ਉਹ ਕੱਪੜੇ ਦਾ ਕੰਮ ਕਰਦੇ ਮੈਨੂੰ ਲੱਗਦਾ, ਧੀਰ ਕੱਟ ਪੀਸ ਸਟੋਰ ਮੁੱਲਾਂਪੁਰ ਤੋਂ।
ਹਾਂ ਹਾਂ ਜੀ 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 ਹਾਂ, ਉਹ ਲੋਕਲ ਮੰਚ ਦੇ ਫਾਊਂਡਰ ਮੈਂਬਰਾਂ ਵਿੱਚੋਂ ਵੀ ਹੈ।
ਜੀ
ਅਤੇ ਮੈਂ ਚਲਾ ਗਿਆ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਹੁੰਦੇ ਵੀ ਡਰਾਮੇ ਕੀ ਹੁੰਦੇ ਆ।
ਜੀ
ਅਤੇ ਉੱਥੇ ਅਜਮੇਰ ਔਲਖ ਸਾਹਿਬ ਦੇ ਨਾਟਕ ਹੋਣੇ ਸੀਗੇ ਅਤੇ ਬਾਈ ਚਾਂਸ ਇਹ ਹੋਇਆ ਭਾਣਾ ਰੱਬ ਦਾ ਕਿ ਅਚਾਨਕ ਮੀਂਹ ਪੈ ਗਿਆ,
ਜੀ ਜੀ। ਕੈਂਸਲ ਹੋ ਗਿਆ ਪ੍ਰੋਗਰਾਮ।
ਪ੍ਰੋਗਰਾਮ ਹੋ ਗਿਆ ਕੈਂਸਲ।
ਜੀ
ਅਤੇ ਲੋਕ ਬੜੇ ਆਏ ਹੋਏ ਸੀਗੇ ਫੇਰ ਵੀ, ਮੀਂਹ ਦੇ ਬਾਵਜੂਦ ਵੀ। ਅਤੇ ਔਲਖ ਸਾਹਿਬ ਸਟੇਜ 'ਤੇ ਆਏ, ਉਹ ਕਹਿੰਦੇ ਪਿਆਰੇ ਦਰਸ਼ਕੋ, ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ, ਅੱਜ ਪ੍ਰੋਗਰਾਮ ਨਹੀਂ ਹੋ ਸਕਣਾ, ਪਰ ਤੁਸੀਂ ਹੁਣ ਆਏ ਹੋਏ ਹੋ, ਤੁਹਾਨੂੰ ਅਸੀਂ ਨਿਰਾਸ਼ ਵੀ ਨਹੀਂ ਮੋੜਨਾ।
ਜੀ। ਅੱਛਾ ਜੀ। ਜੀ
ਅੱਜ ਅਸੀਂ ਬਿਨਾਂ ਵਰਦੀਆਂ ਤੋਂ, ਬਿਨਾਂ ਮੇਕਅਪ ਤੋਂ ਬਈ ਨਾਟਕ ਤੁਹਾਨੂੰ ਦਿਖਾਵਾਂਗੇ ਅਤੇ ਆਹ ਜਿਹੜਾ ਮੁੰਡਾ ਹੁਣ ਤੁਹਾਡੇ ਸਾਹਮਣੇ ਆ ਰਿਹਾ ਹੈ, ਨਹੀਂ ਮੈਂ ਤਾਂ ਦਰਸ਼ਕਾਂ ਵਿੱਚ ਸੀ, ਆਪਣੇ ਪਾਤਰ ਦਾ, ਉਹ ਉਹਨਾਂ ਦੀ ਟੀਮ ਦਾ ਬੰਦਾ ਸੀ।
ਜੀ। ਤੁਹਾਡਾ ਜ਼ਿਕਰ ਕੀਤਾ ਉਹਨੇ? ਹਾਂ। ਅੱਛਾ, ਦਰਸ਼ਕਾਂ ਵਿੱਚ ਜੀ। ਉਹ ਕਿਹੜਾ ਬੰਦਾ ਸੀ? ਅੱਛਾ, ਉਹਨਾਂ ਦੀ ਟੀਮ ਦਾ ਬੰਦਾ ਸੀ।
ਕਹਿੰਦੇ ਵੀ ਅੱਜ ਤਾਂ ਇਹ ਨੌਜਵਾਨ ਹੀ ਲੱਗ ਰਿਹਾ, ਪਰ ਕੱਲ੍ਹ ਨੂੰ ਜਦੋਂ ਅਸੀਂ ਮੇਕਅਪ ਕਰਕੇ ਸਟੇਜ 'ਤੇ ਆਵਾਂਗੇ ਤਾਂ ਇਹ ਬੁੱਢਾ ਹੀ ਲੱਗੂਗਾ, 60-65 ਸਾਲ ਦਾ।
ਹਾਂਜੀ। ਜੀ ਜੀ।
ਅਤੇ ਇਹ ਡਾਇਲੋਗ ਤੇਜਾ ਜੀ ਮੇਰੇ 'ਤੇ ਬੜਾ ਅਸਰ ਕਰ ਗਿਆ ਵੀ ਅੱਛਾ, ਐਂ ਕਿੱਦਾਂ ਹੋ ਜਾਂਦਾ ਵਾ ਵੀ ਨੌਜਵਾਨ ਬੰਦਾ ਬੁੱਢਾ ਬਣ ਜਾਂਦਾ।
ਅਚੰਭਾ ਜਿਹਾ ਹੋਇਆ ਇੱਕਦਮ
ਹਾਂ, ਅਤੇ ਫਿਰ ਇਹ ਕਿਉਰਿਓਸਿਟੀ ਬਣ ਗਈ ਵੀ ਕੱਲ੍ਹ ਨੂੰ ਵੀ ਦੇਖੂੰਗਾ।
ਜੀ
ਫਿਰ ਮੈਂ ਕੱਲ੍ਹ ਨੂੰ ਵੀ ਗਿਆ, ਕੱਲ੍ਹ ਨੂੰ।
ਵੀ ਬੁੱਢਾ ਕਿਵੇਂ ਬਣਦਾ ਉਹ ਆਪਾਂ ਦੇਖ ਹੀ ਲਈਏ ਹੁਣ।
ਹਾਂ, ਅਤੇ ਮੈਂ ਦੂਸਰੇ ਦਿਨ ਗਿਆ ਤਾਂ ਉੱਥੇ ਬੇਗਾਨੇ ਬੋਹੜ ਦੀ ਛਾਂ ਔਲਖ ਸਾਹਿਬ ਨੇ ਕੀਤਾ ਅਤੇ ਇਹ ਗੱਲ ਮੇਰੇ ਮਨ 'ਚ ਬੜੀ ਅਸਰ ਕੀਤੀ।
ਜੀ ਜੀ ਘਰ ਕਰ ਗਈ।
ਹਾਂ, ਅਤੇ ਮੈਂ ਸੋਚ ਰਿਹਾ ਸੀਗਾ ਵੀ ਕਿੱਦਾਂ ਹੋਇਆ ਜਾਵੇ। ਫਿਰ ਇਹ ਸਬੱਬ ਬਣਿਆ, ਮਤਲਬ 10ਵੀਂ ਕਲਾਸ ਵਿੱਚ ਜਾ ਕੇ ਅਸੀਂ ਲੋਕ ਕਲਾ ਮੰਚ 1988 ਵਿੱਚ ਬਣਾਇਆ, 11ਵੀਂ ਵਿੱਚ, ਅਤੇ ਉਹਦੇ ਵਿੱਚ ਚਾਰ ਦੋਸਤ ਮੁੱਖ ਰੂਪ ਵਿੱਚ ਸੀਗੇ ਫਾਊਂਡਰ ਮੈਂਬਰਾਂ ਵਿੱਚ।
ਜੀ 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 ਜੀ
ਰਜੀਵ ਸ਼ਰਮਾ, ਜਿਹੜੇ ਅੱਜ ਕੱਲ੍ਹ ਇੱਕ ਫਿਲਮ ਡਾਇਰੈਕਟਰ ਦੇ ਤੌਰ 'ਤੇ ਉਹਨਾਂ ਨੇ ਆਪਣਾ ਚੰਗਾ ਨਾਮ ਨਾ ਖੱਟਿਆ ਵਾ, ਉਹਨਾਂ ਨੇ ਬਹੁਤ ਵਧੀਆ ਫਿਲਮਾਂ ਬਣਾਈਆਂ ਨੇ।
ਜੀ ਜੀ ਜੀ
ਅਤੇ ਉਸ ਤੋਂ ਬਿਨਾਂ ਇੱਕ ਸੁਰਿੰਦਰ ਸ਼ਰਮਾ ਜੀ ਨੇ, ਉਹ ਥੀਏਟਰ ਕਰ ਰਹੇ ਨੇ। ਉਸ ਤੋਂ ਬਿਨਾਂ ਰਾਜੂ ਧੀਰ, ਤੇਜਿੰਦਰਪਾਲ ਧੀਰ ਜੀ, ਉਹ ਵੀ ਚੰਗੀਆਂ ਫਿਲਮਾਂ ਨੂੰ ਪ੍ਰੋਡਿਊਸ ਕਰਦੇ ਆ, ਅੱਜ ਕੱਲ੍ਹ ਵੀ ਵਿੱਚ ਐਕਟ ਵੀ ਕਰਦੇ ਆ ਅਤੇ ਥੀਏਟਰ ਨਾਲ ਵੀ ਜੁੜੇ ਰਹੇ।
ਜੀ ਜੀ
ਅਤੇ ਇੱਕ ਮੈਂ, ਅਸੀਂ ਚਾਰਾਂ ਦੋਸਤਾਂ ਨੇ ਰਲ ਕੇ ਲੋਕ ਕਲਾ ਮੰਚ ਦੀ ਨੀਂਹ ਰੱਖੀ 1988 ਵਿੱਚ।
88 ਦੇ ਵਿੱਚ
ਅਤੇ 1999 ਵਿੱਚ ਅਸੀਂ ਪਹਿਲਾ ਸ਼ੋਅ ਕੀਤਾ ਸੀਨੀਅਰ ਸੈਕੰਡਰੀ ਸਕੂਲ ਦਾਖਾ ਵਿਖੇ, ਅਤੇ ਉੱਥੇ ਅਸੀਂ ਬੱਬਰ ਪਲੇਅ ਕੀਤਾ ਸੀ ਪਹਿਲੀ ਵਾਰੀ।
ਧੱਕਾ।
ਅਤੇ ਉਦੋਂ ਬਾਅਦ ਫਿਰ ਸਫ਼ਰ ਚੱਲ ਸੋ ਚੱਲ ਰਿਹਾ।
ਚਲੋ ਚਲੇ ਜੀ।
ਹਾਂ,
ਅੱਛਾ ਭਾਜੀ, ਮਾਤਾ ਪਿਤਾ ਚਾਹੁੰਦੇ ਸੀ ਵੀ ਇੱਧਰ ਨੂੰ ਹੋ ਜਾਵੇ ਬੱਚਾ ਸਾਡਾ?
ਨਹੀਂ, ਸ਼ੁਰੂਆਤੀ ਦੌਰ ਵਿੱਚ ਮਾਤਾ ਪਿਤਾ ਨੂੰ ਇਸ ਗੱਲ 'ਤੇ ਇਤਰਾਜ਼ ਸੀਗਾ ਵੀ ਇਹ ਕੀ ਕਰਨ ਲੱਗ ਗਿਆ।
ਜੀ। ਜੀ
ਹਾਂ, ਬੜਾ ਇਤਰਾਜ਼ ਸੀਗਾ। ਅਤੇ
ਨਹੀਂ, ਉਹ ਕੀ ਚਾਹੁੰਦੇ ਸੀ ਬੱਚਾ ਕੀ ਬਣੇ?
ਉਹ ਤਾਂ ਇਹ ਚਾਹੁੰਦੇ ਸੀਗੇ ਵੀ ਪੜ੍ਹਾਈ ਲਿਖਾਈ ਕਰਕੇ ਮੈਂ ਕੋਈ ਚੰਗੀ ਨੌਕਰੀ ਹਾਸਲ ਕਰਾਂ ਅਤੇ ਆਪਦਾ ਵਧੀਆ ਢੰਗ ਨਾਲ ਜੀਵਨ ਬਤੀਤ ਕਰਾਂ।
ਜੀ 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 ਜੀ।
ਇਹ ਆਹ ਨਾਟਕਾਂ ਰਾਹੀਂ ਕੀ ਕਰਨਾ ਚਾਹੁੰਦੇ ਹੋ ਤੁਸੀਂ? ਤਾਂ ਉਹਨਾਂ ਨੂੰ ਇਸ ਗੱਲ 'ਤੇ ਇਤਰਾਜ਼ ਹੁੰਦਾ ਸੀਗਾ ਵੀ ਇਹ ਅੱਧੀਆਂ ਰਾਤਾਂ ਨੂੰ ਤੁਰੇ ਫਿਰਦੇ ਆ। ਉਸ ਵੇਲੇ ਪੰਜਾਬ ਦਾ ਹਾਲਾਤ ਵੀ ਉਸ ਤਰ੍ਹਾਂ ਦੇ ਨਹੀਂ ਸੀਗੇ। ਇੱਥੇ ਇੱਕ ਖਾੜਕੂ ਲਹਿਰ ਚੱਲ ਰਹੀ ਸੀਗੀ ਅਤੇ ਉਹਦੇ ਕਰਕੇ ਮਤਲਬ ਆਮ ਹੀ ਮਾਪਿਆਂ ਨੂੰ ਲੱਗਣ ਲੱਗ ਜਾਂਦਾ ਹੁੰਦਾ ਵਾ ਵੀ ਇਹ ਘਰਾਂ ਤੋਂ ਬਾਹਰ।
ਖਾੜਕੂ ਲਹਿਰ ਮੌਕੇ ਕਾਫੀ ਖੂਨੀ ਕਾਲੀ ਹਨੇਰੀ, ਕਿਉਂ ਹਰ ਮਾਂ ਪਿਓ ਡਰਦਾ ਹੁੰਦਾ ਬੱਚੇ ਦਾ ਵੀ ਬੱਚਾ ਤੰਦਰੁਸਤ ਰਹੇ।
ਹਾਂ, ਤਾਂ ਉਸ ਕਰਕੇ ਉਹ ਚਾਹੁੰਦੇ ਨਹੀਂ ਸੀਗੇ ਵੀ ਮੈਂ ਇਹ ਥੀਏਟਰ ਵਾਲੀ ਲਾਈਨ ਕੋਈ ਜੁਆਇਨ ਕਰਾਂ।
ਜੀ
ਪਰ ਅਸੀਂ ਕਰ ਲਈ। ਕਰ ਲਈ ਦੇ ਪਿੱਛੇ ਇੱਕ ਕਾਰਨ ਹੋਰ ਵੀ ਸੀਗਾ, ਨਹੀਂ ਤਾਂ ਦਹਿਸ਼ਤ ਦੀਆਂ ਕਾਲੀਆਂ ਹਨੇਰੀਆਂ ਰਾਤਾਂ ਵਿੱਚ ਕੌਣ ਤੁਰਿਆ ਫਿਰਦਾ ਵਾ।
ਜੀ ਜੀ
ਉਹਦੇ ਪਿੱਛੇ ਇੱਕ ਵਿਚਾਰਧਾਰਾ ਸੀ, ਉਹ ਭਗਤ ਸਿੰਘ ਦੀ ਵਿਚਾਰਧਾਰਾ ਵੀ ਸਾਡੇ ਨਾਲ।
ਜੀ
ਅਸੀਂ ਕਾਲਜ ਵਿੱਚ ਪੜ੍ਹਦੇ ਪੜ੍ਹਦੇ ਮਤਲਬ ਇੱਕ ਇੱਥੇ ਪੁਰਾਣੀ ਮੰਡੀ ਵਿੱਚ ਬਹੁਤ ਹੀ ਸਾਡੇ ਸੀਨੀਅਰ ਸਾਥੀ ਸੀਗੇ, ਸੁਨੀਲ ਕਾਮਰੇਡ, ਉਹਨਾਂ ਨੇ ਸਾਨੂੰ ਦੱਸਿਆ ਵੀ ਬੰਦੇ ਦੇ, ਮਨੁੱਖ ਦੇ ਜਿਉਣ ਦਾ ਸਿਰਫ ਆਪਣੇ ਆਪ ਲਈ ਜਿਉਣਾ ਹੀ ਨਹੀਂ ਹੁੰਦਾ, ਸਮਾਜ ਲਈ, ਸੁਸਾਇਟੀ ਲਈ ਹੋਣਾ ਚਾਹੀਦਾ।
ਜੀ। ਨਹੀਂ ਹੁੰਦਾ, ਸਹੀ ਗੱਲ। ਕੁਛ ਕਰਨਾ ਚਾਹੀਦਾ। ਜੀ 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 ਜੀ।
ਤਾਂ ਉਹ ਸਮਾਜ ਲਈ, ਸੁਸਾਇਟੀ ਲਈ ਕੁਛ ਕਰਨ ਦੇ ਲਈ ਭਗਤ ਸਿੰਘ ਨੂੰ ਪੜ੍ਹਨਾ ਜ਼ਰੂਰੀ ਹੈ। ਤਾਂ ਉਹਨਾਂ ਕਰਕੇ ਅਸੀਂ ਭਗਤ ਸਿੰਘ ਨੂੰ ਪੜ੍ਹਨਾ ਸ਼ੁਰੂ ਕੀਤਾ ਅਤੇ ਸਮਝਿਆ ਕਿ ਇਸ ਸਮਾਜ ਨੂੰ ਬਚਾਉਣ ਦੇ ਲਈ ਕੋਈ ਗੱਲ ਕਰਨੀ, ਕੋਈ ਸੰਵਾਦ ਛੇੜਨਾ ਜ਼ਰੂਰੀ ਹੈ।
ਜੀ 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 ਜੀ। ਜ਼ਰੂਰੀ ਹੈ, ਜ਼ਰੂਰੀ ਹੈ।
ਜਿਵੇਂ ਗੁਰਬਾਣੀ ਵਿੱਚ ਲਿਖਿਆ, ਨਾਨਕ ਜਬ ਲਗ ਜਗ ਮੈਂ ਰਹੀਏ, ਕਿਛ ਸੁਣੀਏ ਕੁਛ ਕਹੀਏ।
ਜੀ। ਸਹੀ ਹੈ, ਸਹੀ ਹੈ।
ਸੋ ਉਹ ਅਸੀਂ ਕੁਛ ਕਹਿਣ ਅਤੇ ਕੁਛ ਸੁਣਨ ਦੀ ਜਿਹੜੀ ਪ੍ਰਥਾ ਸੀਗੀ ਉਹ ਸ਼ੁਰੂ ਕੀਤੀ ਅਤੇ ਉਹ ਉਹਨਾਂ ਦਿਨਾਂ ਵਿੱਚ ਥੀਏਟਰ ਰਾਹੀਂ ਹੀ ਕੀਤੀ ਜਾ ਸਕਦੀ ਸੀਗੀ।
ਸ਼ੁਰੂ ਕਰ ਲਈ। ਜੀ ਜੀ।
ਸਾਨੂੰ ਇੱਦਾਂ ਲੱਗਿਆ, ਅਸੀਂ ਫਿਰ ਥੀਏਟਰ ਸ਼ੁਰੂ ਕਰ ਲਿਆ।
ਭਾਜੀ, ਗੁਰੂ ਬਿਨਾਂ ਗਤ ਨਹੀਂ, ਸਾਹ ਬਿਨਾਂ ਪਤ ਨਹੀਂ, ਇੱਕ ਕਹਾਵਤ ਆ, ਹੈ ਨਾ?
ਜੀ ਜੀ ਜੀ, ਬਿਲਕੁਲ।
ਅਤੇ ਉਸਤਾਦ ਬਾਰੇ, ਗੁਰੂ ਬਾਰੇ ਵੀ ਚਾਨਣਾ ਜ਼ਰੂਰ ਪਾਉਣਾ ਚਾਹੀਦਾ।
ਥੀਏਟਰ ਦੀ, ਰੰਗਮੰਚ ਦੀ ਦੁਨੀਆ ਵਿੱਚ ਮੈਂ ਜਿਨ੍ਹਾਂ ਨੂੰ ਆਪਣਾ ਆਦਰਸ਼ ਵੀ ਮੰਨਦਾ ਵਾਂ ਅਤੇ ਜਿਨ੍ਹਾਂ ਤੋਂ ਬਹੁਤ ਪ੍ਰੇਰਨਾ ਵੀ ਲਈ, ਉਹ ਨੇ ਗੁਰਸ਼ਰਨ ਭਾਜੀ, ਗੁਰਸ਼ਰਨ ਸਿੰਘ।
ਜੀ ਜੀ।
ਅਤੇ ਉਹਨਾਂ ਨੂੰ ਲੋਕ ਪਿਆਰ ਨਾਲ, ਸਤਿਕਾਰ ਨਾਲ ਭਾਈ ਮੰਨਾ ਸਿੰਘ ਦੇ ਨਾਂ ਨਾਲ ਵੀ ਜਾਣਦੇ ਆ।
ਮੰਨਾ ਸਿੰਘ ਜੀ ਕਹਿੰਦੇ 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 ਜੀ
ਟੈਲੀਵਿਜ਼ਨ ਵਿੱਚ ਇੱਕ ਸੀਰੀਅਲ ਆਇਆ ਸੀਗਾ ਉਹਨਾਂ ਦਾ, ਉਦੋਂ ਜਲੰਧਰ ਦੂਰਦਰਸ਼ਨ ਹੀ, ਹਾਂ, ਜਲੰਧਰ ਦੂਰਦਰਸ਼ਨ ਹੀ ਚੱਲਦਾ ਹੁੰਦਾ ਸੀ, ਹੋਰ ਤਾਂ ਚੈਨਲ ਹੁੰਦੇ ਨਹੀਂ ਸੀਗੇ।
ਉਹਨਾਂ ਦਾ, ਮੈਨੂੰ ਲੱਗਦਾ ਭਾਈ ਮੰਨਾ ਸੀ ਉਹਨਾਂ ਦਾ ਨਾਮ ਵੀ ਟਾਈਟਲ ਦਾ, ਹੈ ਨਾ? ਜੀ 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 ਜੀ। ਜੀ ਜੀ ਜੀ। ਨਹੀਂ ਹੁੰਦਾ ਸੀ, ਨਹੀਂ ਹੁੰਦਾ ਸੀ।
ਅਤੇ ਉਹ ਜਲੰਧਰ ਦੂਰਦਰਸ਼ਨ 'ਤੇ ਚੱਲਿਆ ਅਤੇ ਬਹੁਤ ਮਕਬੂਲ ਹੋਇਆ। ਬੁਰਾ ਕਹੋ ਜਾਂ ਭਲਾ ਕਹੋ, ਸੱਚ ਤਾਂ ਸੱਚ ਹੀ ਰਹਿਣਾ ਹੈ, ਸੱਚੇ ਨੇ ਸੱਚ ਕਹਿਣਾ ਹੈ। ਉਹ ਗੁਰਸ਼ਰਨ ਭਾਜੀ 'ਤੇ ਗੱਲ ਢੁੱਕਦੀ ਸੀਗੀ।
ਜੀ
ਗੁਰਸ਼ਰਨ ਭਾਜੀ ਬਿਨਾਂ ਕਿਸੇ ਡਰ ਭੈ ਤੋਂ ਸੱਚ ਬੋਲਦੇ ਸੀਗੇ, ਇਸ ਕਰਕੇ ਲੋਕ ਉਹਨਾਂ ਨੂੰ ਭਾਈ ਮੰਨਾ ਸਿੰਘ ਦੇ ਨਾਮ ਨਾਲ ਜਾਣਨ ਲੱਗ ਗਏ ਵੀ ਉਹ ਸੱਚੀਆਂ ਗੱਲਾਂ ਕਰਦੇ ਸੀ।
ਜੀ ਜੀ ਜੀ। ਮੈਨੂੰ ਲੱਗਦਾ ਬਾਬਾ ਜੀ ਦਾ ਰੋਲ ਸੀ ਉਹਨਾਂ ਦਾ ਇੱਕ, ਹੈ ਨਾ?
ਹਾਂ, ਉਹ ਬਾਬਾ ਜੀ ਦਾ ਰੋਲ ਸੀਗਾ।
ਹਾਂ।
ਅਤੇ ਉਹ ਫਿਰ ਪੰਜਾਬ ਵਿੱਚ ਜਿਹੜੇ ਨਜਾਇਜ਼ ਮੁੰਡੇ ਮਾਰੇ ਜਾ ਰਹੇ ਸੀਗੇ, ਉਹਨਾਂ ਬਾਰੇ ਵੀ ਗੱਲ ਕਰਦੇ ਸੀ।
ਜੀ।
ਜੇ ਪੁਲਿਸ ਧੱਕਾ ਕਰਦੀ ਸੀ, ਪੁਲਿਸ ਦੇ ਧੱਕੇ ਖਿਲਾਫ ਵੀ ਗੱਲ ਕਰਦੇ ਸੀ। ਜੇ ਕਿਤੇ ਮੁੰਡੇ ਧੱਕਾ ਕਰਦੇ ਸੀ ਤਾਂ ਉਹਦੇ ਖਿਲਾਫ ਵੀ ਗੱਲ ਕਰਦੇ ਸੀ।
ਪੁਲਿਸ ਦੇ ਹੱਕ ਦੇ ਵਿੱਚ ਵੀ ਗੱਲ ਕਰਦੇ ਸੀਗੇ।
ਹਾਂ, ਉਹ ਕਹਿੰਦੇ ਸੀਗੇ ਵੀ ਇੱਦਾਂ ਨਹੀਂ ਹੋਣਾ ਚਾਹੀਦਾ, ਇਹਦਾ ਗੱਲ ਹੋਣੀ ਚਾਹੀਦੀ ਹੈ, ਆਪਣੀ ਗੱਲ ਰੱਖਣੀ ਚਾਹੀਦੀ ਹੈ, ਪਰ ਬੰਦੂਕ ਚੱਕਣ ਤੋਂ ਪਹਿਲਾਂ ਆਪਣੇ ਵਿਚਾਰਾਂ ਨੂੰ ਮਜ਼ਬੂਤ ਕਰੋ।
ਜੀ ਜੀ ਜੀ।
ਅਸੀਂ ਕਹਿਣਾ ਕੀ ਚਾਹੁੰਦੇ ਹਾਂ, ਅਸੀਂ ਲੈਣਾ ਕੀ ਚਾਹੁੰਦੇ ਹਾਂ।
ਜੀ ਜੀ ਜੀ।
ਸੋ ਇਸ ਤਰ੍ਹਾਂ ਭਾਜੀ ਨੇ ਕਹਿਣਾ ਸ਼ੁਰੂ ਕੀਤਾ।
ਕਿੰਨੇ ਕੁ ਨਾਟਕਾਂ 'ਚ ਕੰਮ ਕਰ ਚੁੱਕੇ ਹੋ?
ਹੁਣ ਤੱਕ ਕੋਈ 150 ਦੇ ਕਰੀਬ ਨਾਟਕਾਂ ਵਿੱਚ ਕੰਮ ਕੀਤਾ ਵਾ ਅਤੇ ਜਿਨ੍ਹਾਂ ਦੀਆਂ ਕੋਈ 3500 ਪੇਸ਼ਕਾਰੀਆਂ ਅਸੀਂ ਕਰ ਚੁੱਕੇ ਹਾਂ ਲਗਭਗ।
ਜੀ ਜੀ ਜੀ। ਜੀ ਜੀ
ਅਤੇ ਇਹਦੇ ਵਿੱਚ ਦੇਸ਼ ਦੇ ਨਾਟਕਕਾਰ, ਮਹਾਨ ਨਾਟਕਕਾਰਾਂ ਦੇ ਨਾਟਕ ਕੀਤੇ, ਵਿਦੇਸ਼ ਦੇ ਨਾਟਕਕਾਰਾਂ ਦੇ ਵੀ ਨਾਟਕ ਕੀਤੇ ਹੈ ਅਤੇ ਪੰਜਾਬ ਦੇ ਨਾਟਕਕਾਰਾਂ ਦੇ ਨਾਟਕ ਵੀ ਕੀਤੇ ਅਤੇ ਆਪਣੇ ਨਾਟਕ ਵੀ ਲਿਖੇ ਅਤੇ ਕੀਤੇ ਹੈ।
ਜੀ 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 ਜੀ।
ਸੋ ਜਿਹੜੇ ਹਿੰਦੁਸਤਾਨ ਦੇ ਮਕਬੂਲ ਨਾਟਕਕਾਰ ਹੈ, ਜਿਸ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ, ਅਸਗਰ ਵਜਾਹਤ ਜੀ ਦਾ ਇਹ ਨਾਟਕ ਹੈ, ਉਹ ਵੀ ਅਸੀਂ ਲੋਕ ਕਲਾ ਮੰਚ ਵੱਲੋਂ ਖੇਡਿਆ।
ਜੰਮਿਆ ਹੀ ਨਹੀਂ, ਸਹੀ ਗੱਲ ਹੈ ਜੀ। ਜੀ। ਅੱਛਾ, ਇਹ ਜਿਹੜਾ ਸੀਗਾ ਜਸ਼ਨ ਲਾਹੌਰ ਦੇਖਿਆ ਨਹੀਂ ਜੰਮਿਆ ਨਹੀਂ, ਕੋਈ ਕੀ ਇਹਦੇ ਵਿੱਚ ਹੈਗੀ ਆ?
ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਇੱਕ
ਲਾਹੌਰ ਦੇ ਵਿੱਚ ਕੋਈ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਵੀ ਦੇਖਣ ਯੋਗ ਨੇ ਜਾਂ ਕੋਈ ਕਿੱਦਾਂ ਦੀ ਹੈਗੀ ਹੈ?
ਨਹੀਂ, ਇਹ ਭਾਰਤ ਦੇਸ਼ ਦੀ ਜਿਹੜੀ ਸਾਂਝੀ ਸੰਸਕ੍ਰਿਤੀ ਸੀਗੀ, ਜਿਹੜੀ ਇੱਕ ਦੂਜੇ ਨਾਲ ਮਿਲ ਕੇ ਰਹਿਣ ਦੀ ਸੰਸਕ੍ਰਿਤੀ ਸੀਗੀ, ਉਸ ਨੂੰ ਬਿਆਨ ਕੀਤਾ ਵਾ ਬਈ ਲੋਕਾਂ ਦੀ ਆਪਸ ਵਿੱਚ ਕੋਈ ਦੁਸ਼ਮਣੀ ਨਹੀਂ ਹੁੰਦੀ, ਹਾਂ, ਇਹ ਸਾਂਝ ਬਣੀ ਰਹਿਣੀ ਚਾਹੀਦੀ ਹੈ।
ਜੀ। ਜੀ। ਜੀ ਜੀ। ਜੀ ਜੀ। ਵੀ ਸਾਂਝ ਨਾ ਟੁੱਟੇ ਆਪਸ ਵਿੱਚ। ਬਣੀ ਰਹਿਣੀ ਚਾਹੀਦੀ।
ਜਿਹਨੂੰ ਅੰਮ੍ਰਿਤਾ ਪ੍ਰੀਤਮ ਨੇ ਵੀ ਇਹ ਦਰਦਨਾਕ ਦ੍ਰਿਸ਼ ਪੇਸ਼ ਕੀਤਾ ਸੀਗਾ 1947 ਦੀ ਵੰਡ ਦਾ ਕਿ ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ।
ਜੀ। ਜੀ। ਸ਼ਾਹ ਨੂੰ, ਹਾਂਜੀ ਹਾਂਜੀ, ਜੀ ਜੀ ਜੀ।
ਤਾਂ ਉਹੀ ਗੱਲ ਨੂੰ ਅਸਗਰ ਵਜਾਹਤ ਜੀ ਨੇ ਆਪਣੇ ਨਾਟਕ ਜਿਸ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ, ਉਹਦੇ ਵਿੱਚ ਇਹ ਹੈ ਕਿ ਇੱਕ ਫੈਮਿਲੀ ਆ ਉੱਥੇ ਲਾਹੌਰ ਦੇ ਵਿੱਚ, ਅਤੇ ਉਹ ਫੈਮਿਲੀ ਜਦੋਂ ਦੰਗੇ ਫਸਾਦ ਹੋਏ ਤਾਂ ਉਹ ਫੈਮਿਲੀ ਸਾਰੀ ਆ ਜਾਂਦੀ ਹੈ ਭਾਰਤ ਦੇਸ਼ ਵਿੱਚ।
ਜੀ। ਜੀ। ਜੀ।
ਉੱਥੇ ਇੱਕ ਬੁੱਢੀ ਮਾਈ ਉਸ ਹਵੇਲੀ ਵਿੱਚ ਰਹਿ ਜਾਂਦੀ ਹੈ,
ਜੀ ਜੀ। ਉਹ ਉਸੇ ਫੈਮਿਲੀ ਦੀ।
ਉਸ ਫੈਮਿਲੀ ਦੀ, ਉਹ ਤੁਸੀਂ ਸਮਝ ਲਓ ਹਿੰਦੂ ਫੈਮਿਲੀ ਹੈ।
ਜੀ। ਹਾਂਜੀ ਹਾਂਜੀ ਹਾਂਜੀ।
ਅਤੇ ਇੱਧਰੋਂ ਇੱਕ ਮੁਸਲਮਾਨ ਪਰਿਵਾਰ ਆ ਜਿਹੜਾ, ਉਹਨੂੰ ਉਹ ਹਵੇਲੀ ਅਲਾਟ ਹੋ ਜਾਂਦੀ ਹੈ।
ਜੀ। ਜੀ।
ਅਤੇ ਉਸ ਹਵੇਲੀ ਦੇ ਵਿੱਚ ਉਹ ਹੁਣ ਬੁੱਢੀ ਮਾਈ ਕਹਿੰਦੀ ਇਹ ਤਾਂ ਮੇਰੀ ਹੈ, ਅਤੇ ਇਹ ਕਹਿੰਦੇ ਵੀ ਇਹ ਤਾਂ ਸਾਨੂੰ ਅਲਾਟ ਹੋ ਗਈ, ਹੁਣ ਤੁਹਾਡਾ ਦੇਸ਼ ਤਾਂ ਹਿੰਦੁਸਤਾਨ ਬਣ ਗਿਆ, ਵੀ ਤੂੰ ਇੱਥੋਂ ਇਹ ਹਵੇਲੀ ਖਾਲੀ ਕਰਕੇ ਜਾ।
ਜੀ। ਹਿੰਦੁਸਤਾਨ ਆ ਵੀ ਉੱਥੇ ਜਾਓ। ਜੀ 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 ਜੀ।
ਅਤੇ ਉਹ ਕਹਿੰਦੀ ਮੈਂ ਨਹੀਂ ਜਾਂਦੀ ਹੈਗੀ।
ਜੀ।
ਉਹ ਹੁਣ ਇਹ ਡਿਸਪਿਊਟ ਖੜ੍ਹਾ ਹੋ ਗਿਆ ਉਹਨਾਂ ਦਾ ਵਿੱਚ, ਅਤੇ ਹੌਲੀ ਹੌਲੀ ਉਹ ਰਹਿੰਦੀ ਰਹੀ ਉੱਥੇ, ਉਹ ਪਰਿਵਾਰ ਵੀ ਰਹਿੰਦਾ ਰਿਹਾ, ਡਿਸਪਿਊਟ ਚੱਲੀ ਗਿਆ, ਦੋਨਾਂ ਦਾ ਲੜਾਈ ਝਗੜਾ ਵੀ ਚੱਲੀ ਗਿਆ।
ਜੀ ਜੀ। ਜੀ।
ਫਿਰ ਉਹ ਜਿਹੜੀ ਇੱਧਰੋਂ ਔਰਤ ਗਈ ਹੈ, ਮਤਲਬ ਫੈਮਿਲੀ ਗਈ ਹੈ, ਉਹ ਇੱਕ ਦਿਨ ਬੜੀਆਂ ਬਣਾਉਂਦੇ ਆ।
ਹਾਂਜੀ।
ਉਹ ਕਹਿੰਦੀ ਬੜੀਆਂ ਇੱਦਾਂ ਨਹੀਂ ਬਣਾਈ ਦੀਆਂ, ਬੜੀਆਂ ਦਾ ਪੁੱਤ ਇੱਦਾਂ ਬਣਾਈ ਦੀਆਂ।
ਇੱਦਾਂ ਬਣਾਈ ਦੀ ਨੇ।
ਅਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਵਿੱਚ ਉਹਨਾਂ ਦਾ ਆਪਸ ਵਿੱਚ ਮੋਹ।
ਪਿਆਰ ਪੈ ਗਿਆ। ਭਾਜੀ, ਕਿਹੜੇ ਨਾਟਕ ਦੇ ਵਿੱਚ ਕੰਮ ਕਰਕੇ ਮਨ ਨੂੰ ਹੱਦ ਤੋਂ ਵੱਧ ਸਕੂਨ ਮਿਲਿਆ?
ਲੋਕ ਕਲਾ ਮੰਚ ਵੱਲੋਂ ਅਸੀਂ ਜਿਹੜੇ ਨਾਟਕ ਕੀਤੇ, ਪ੍ਰੋਫੈਸਰ ਅਜਮੇਰ ਔਲਖ ਦਾ ਜਦੋਂ ਬੋਲ ਰੋਂਦੇ ਨੇ, ਜੱਟ ਤੇ ਸੀਰੀ ਦੀ ਕਹਾਣੀ ਹੈ, ਬਹੁਤ ਹੀ ਦਰਦਨਾਕ ਨਾਟਕ ਹੈ, ਬਹੁਤ ਹੀ ਪਿਆਰਾ ਨਾਟਕ ਹੈ।
ਜੀ। ਜੀ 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 ਜੀ।
ਅਤੇ ਇੱਕ ਮੇਰਾ ਆਪਦਾ ਲਿਖਿਆ ਹੋਇਆ ਨਾਟਕ ਗਾਥਾ ਕਾਲੇ ਪਾਣੀਆਂ ਦੀ, ਜਿਹੜੇ ਗਦਰੀ ਬਾਬੇ ਜਦੋਂ ਅਮਰੀਕਾ ਤੋਂ ਹਿੰਦੁਸਤਾਨ ਦੀ ਧਰਤੀ 'ਤੇ ਆ ਗਏ, ਇੱਥੇ ਫੜੇ ਗਏ, ਫੜ ਕੇ ਇੱਥੋਂ ਦੇ ਸਰਕਾਰ ਨੇ, ਬ੍ਰਿਟਿਸ਼ ਹਕੂਮਤ ਨੇ ਉਹਨਾਂ ਨੂੰ ਅੰਡੇਮਾਨ ਨਿਕੋਬਾਰ ਭੇਜ ਦਿੱਤਾ ਸੀਗਾ, ਕਾਲੇ ਪਾਣੀ ਦੀ ਜੇਲ੍ਹ ਵਿੱਚ ਭੇਜ ਦਿੱਤਾ ਸੀ।
ਜੀ। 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 ਕਾਲੇ ਪਾਣੀ ਜੇਲ੍ਹ 'ਚ ਪਾਏ। ਜੀ।
ਅਤੇ ਉਸ ਜੇਲ੍ਹ ਵਿੱਚ ਉਹਨਾਂ ਨਾਲ ਕੀ ਵਾਪਰਿਆ, ਉਹਨਾਂ ਗਦਰੀ ਬਾਬਿਆਂ ਨੇ ਆਪਣਾ ਸਿਦਕ ਕਿਵੇਂ ਨਹੀਂ ਹਾਰਿਆ, ਕਿਵੇਂ ਉਹ ਆਪਣੇ ਸਿਦਕ ਤੋਂ ਅਡੋਲ ਰਹੇ, ਉਹ ਕਹਾਣੀ ਨੂੰ ਗਾਥਾ ਕਾਲੇ ਪਾਣੀਆਂ ਨਾਲ ਹੀ ਲਿਖਿਆ।
ਜੀ। ਜੀ ਜੀ।
ਅਤੇ ਉਹ ਨਾਟਕ ਲਿਖ ਕੇ ਵੀ ਅਤੇ ਉਸ ਨਾਟਕ ਨੂੰ ਇੱਥੇ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿੱਚ ਅਤੇ ਕੈਨੇਡਾ ਵਿੱਚ ਖੇਡ ਕੇ ਇੰਨਾ ਆਨੰਦ ਆਇਆ, ਇੰਨਾ ਅੱਛਾ ਲੱਗਿਆ ਕਿ ਇਸ ਤਰ੍ਹਾਂ ਦੇ ਨਾਟਕ ਕਦੇ ਕਦੇ ਲਿਖੇ ਜਾਂਦੇ ਆ।
ਜੀ। ਜੀ ਜੀ ਜੀ।
ਇਸ ਤੋਂ ਬਿਨਾਂ ਪਾਲੀ ਭੁਪਿੰਦਰ ਦਾ ਮੈਂ ਫੇਰ ਆਵਾਂਗਾ ਜਦੋਂ ਮੈਂ ਸਿਰਫ ਔਰਤ ਹੁੰਦੀ ਹਾਂ, ਇਹ ਨਾਟਕ ਵੀ ਬਹੁਤ ਕਮਾਲ ਦੇ ਨਾਟਕ ਨੇ ਅਤੇ ਇਹ ਅਸੀਂ ਖੇਡੇ ਆ, ਇਹਨਾਂ ਨੂੰ ਖੇਡ ਕੇ ਬੜਾ ਆਨੰਦ ਆਉਂਦਾ ਵਾ।
ਜੀ ਜੀ ਜੀ। ਦੋਸਤੋ, ਸਾਡੇ ਸਾਰੇ ਸੱਜਣਾ ਮਿੱਤਰਾਂ ਨੂੰ ਹਨਾ ਬੇਨਤੀ ਆ, ਅਪੀਲ ਆ, ਰਿਕੁਐਸਟ ਆ ਵੀ ਆਪਾਂ ਨਾਟਕਾਂ ਦੇ ਨਾਲ ਵੀ ਜੁੜ ਕੇ ਰਹੀਏ। ਫਿਲਮਾਂ ਆਪਾਂ ਦੇਖਦੇ ਹਾਂ ਜ਼ਰੂਰ, ਪਰ ਜਦੋਂ ਤੁਸੀਂ ਨਾਟਕ ਦੇਖੋਗੇ ਨਾ, ਤੁਹਾਨੂੰ ਵੱਖਰਾ ਹੀ ਸਕੂਨ ਮਿਲੂਗਾ। ਭਾਜੀ, ਫਿਲਮਾਂ ਤੇ ਨਾਟਕਾਂ ਦੇ ਵਿੱਚ ਕਿੰਨਾ ਕੁ ਅੰਤਰ ਆ?
ਦੇਖੋ, ਇਹ ਦੋਨੋਂ ਵੱਖੋ ਵੱਖਰੇ ਮਾਧਿਅਮ ਆ, ਦੋਨਾਂ ਮਾਧਿਅਮਾਂ ਦੀ ਆਪਣੀ ਆਪਣੀ ਵਿਸ਼ੇਸ਼ਤਾ ਵਾ ਅਤੇ ਦੋਨੋਂ ਮਾਧਿਅਮ ਲੋਕਾਂ ਨੂੰ ਚੇਤਨ ਕਰਨ ਦੇ ਕੰਮ ਆਉਂਦੇ ਆ, ਲੋਕਾਂ ਨੂੰ ਇੰਟਰਟੇਨਮੈਂਟ ਕਰਨ ਦੇ ਕੰਮ ਆਉਂਦੇ ਆ।
ਜੀ
ਜਾਣੀ ਫਿਲਮਾਂ ਰਾਹੀਂ ਇੰਟਰਟੇਨਮੈਂਟ ਜ਼ਿਆਦਾ ਹੁੰਦਾ, ਨਾਟਕ ਰਾਹੀਂ ਚੇਤਨਾ ਵੱਧ ਲੋਕਾਂ ਵਿੱਚ ਜਾਂਦੀ ਹੈ।
ਜੀ ਜੀ ਜੀ
ਅਤੇ ਨਾਟਕ ਅਤੇ ਫਿਲਮ ਦਾ ਜਿਹੜਾ ਮਾਧਿਅਮ ਆ, ਦੋਨਾਂ ਮਾਧਿਅਮਾਂ ਦੀ ਜਿੱਦਾਂ ਮੈਂ ਕਿਹਾ ਵੀ ਆਪਣੀ ਆਪਣੀ ਮਹੱਤਤਾ ਤਾਂ ਹੈਗੀ ਹੋਈ ਹੈ, ਪਰ ਮੈਨੂੰ ਇੱਦਾਂ ਲੱਗਦਾ ਹੁੰਦਾ ਵਾ ਵੀ ਥੀਏਟਰ ਆ ਜਿਹੜਾ ਉਹ ਵੱਧ ਔਖਾ ਕੰਮ ਆ, ਫਿਲਮ ਦਾ ਥੋੜ੍ਹਾ ਜਿਹਾ ਸੌਖਾ ਕੰਮ ਆ।
ਜੀ। ਸੌਖਾ।
ਫਿਲਮ ਐਕਟਰ ਵੀ ਥੋੜ੍ਹਾ ਜਿਹਾ ਸੌਖੇ ਢੰਗ ਨਾਲ ਕੰਮ ਕਰ ਲੈਂਦੇ ਆ, ਕਿਉਂਕਿ ਉਹਦੇ ਵਿੱਚ ਰੀਟੇਕ ਹੈਗਾ, ਜੇ ਤੁਸੀਂ ਗਲਤੀ ਕਰ ਲਈ ਉਹਨੂੰ ਕੱਟ ਕੇ ਦੁਬਾਰਾ ਚਲਾ ਲਓਗੇ।
ਜੀ ਜੀ। ਹਾਂਜੀ, ਰੀਟੇਕ ਹੈਗਾ, ਦੁਬਾਰਾ ਕੱਟ ਹੋ ਜੂ, ਕੈਮਰਾ ਫੇਰ ਮਿਲੇਗਾ, ਚਲਾ ਲਓਗੇ।
ਪਰ ਥੀਏਟਰ ਆ ਜਿਹੜਾ ਲਾਈਵ ਸ਼ੋਅ ਆ, ਜੋ ਤੁਸੀਂ ਪੂਰੇ ਕੌਨਫੀਡੈਂਸ ਨਾਲ ਬੋਲ ਦਿੱਤਾ ਉਹ ਮੁੜ ਕੇ ਜ਼ਬਾਨ 'ਚ ਪੈਣਾ ਨਹੀਂ ਹੈ।
ਹਾਂਜੀ,
ਇਸ ਕਰਕੇ ਥੀਏਟਰ ਐਕਟਰ ਨੂੰ ਪੂਰੀ ਜ਼ਿੰਮੇਵਾਰੀ ਨਾਲ ਸਟੇਜ 'ਤੇ ਆਉਣਾ ਪੈਂਦਾ ਵਾ ਵੀ ਗਲਤੀ ਹੋਵੇ ਹੀ ਨਾ, ਗਲਤੀ ਨਾ ਹੋਣ ਦੀ ਸੰਭਾਵਨਾ ਲੈ ਕੇ ਚੱਲਦੇ ਆ ਉਹ।
ਬੜੇ ਧਿਆਨ ਨਾਲ ਕਰਨਾ ਹੋਣਾ ਪੈਣਾ। ਜੀ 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 ਜੀ। ਹੋਵੇ ਨਾ ਸੀ
0%
ਚਾਂਸ ਆ ਇਹਦੇ ਵਿੱਚ।
ਹਾਂ, 0% ਗਲਤੀ ਦਾ ਚਾਂਸ ਲੈ ਕੇ ਚੱਲਦੇ ਆ ਥੀਏਟਰ ਵਾਲੇ ਅਦਾਕਾਰ।
ਜੀ।
ਅਤੇ ਇਹ ਵੀ ਗੱਲ ਹੈਗੀ ਆ ਵੀ ਜਿਹੜੇ ਥੀਏਟਰ ਵਾਲੇ ਕਲਾਕਾਰ ਜਦੋਂ ਫਿਲਮਾਂ ਵਿੱਚ ਜਾਂਦੇ ਆ ਉਦੋਂ ਵੀ ਧਮਾਲ ਹੀ ਪਾ ਦਿੰਦੇ ਆ, ਉਹ ਕਮਾਲ ਹੀ ਕਰ ਦਿੰਦੇ ਆ।
ਹਾਂ, ਇਹ ਤਾਂ ਹੈ ਫਿਰ, ਸਹੀ ਗੱਲ ਹੈ।
ਉਹਨਾਂ ਦਾ ਕੌਨਫੀਡੈਂਸ, ਉਹਨਾਂ ਦਾ ਬੋਲਣ ਦਾ ਅੰਦਾਜ਼ ਵੱਖਰੀ ਕਿਸਮ ਦਾ ਹੁੰਦਾ।
ਅੱਛਾ ਭਾਜੀ, ਕਦੇ ਹੋਈ ਹੈ ਇੱਦਾਂ ਦੀ ਰੀਟੇਕ ਨਾ ਲਾਈਵ ਦੇ ਉੱਤੇ ਕਿਸੇ ਕਲਾਕਾਰ ਨੇ ਕਰਤੀ ਹੋਵੇ ਜਾਂ ਤੁਹਾਡੇ ਕੋਲ ਹੋ ਗਈ ਹੋਵੇ,
ਅਕਸਰ ਹੀ ਜਦੋਂ ਅਸੀਂ ਰੰਗਮੰਚ 'ਤੇ, ਹਾਂ, ਜਦੋਂ ਰੰਗਮੰਚ 'ਤੇ ਮਤਲਬ ਇਸ ਤਰ੍ਹਾਂ ਕੋਈ ਪਲੇਅ ਹੁੰਦਾ ਵਾ,
ਵੀ ਸਾਹਮਣੇ ਆਡੀਅੰਸ ਬੈਠੀ ਹੈ ਨਾ, ਗਲਤੀ ਹੋ ਗਈ? ਜੀ।
ਆਮ ਤੌਰ 'ਤੇ ਹੀ ਐਕਟਰ ਕੋਈ ਡਾਇਲੋਗ ਭੁੱਲ ਗਿਆ ਤਾਂ ਦੂਸਰਾ ਐਕਟਰ ਆ ਜਿਹੜਾ ਉਹਨੂੰ ਇੰਪਰੋਵਾਈਜ਼ ਕਰ ਲੈਂਦਾ।
ਹਾਂਜੀ। ਜੀ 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 ਜੀ
ਇਹ ਥੀਏਟਰ ਦੀ ਇੱਕ ਬਹੁਤ ਵੱਡੀ ਸਸ਼ਕਤ ਮਾਧਿਅਮ ਆ ਇੰਪਰੋਵਾਈਜ਼ ਕਰਨਾ, ਕਿ ਪਰਿਸਥਿਤੀ ਉੱਦਾਂ ਦੀ ਨਹੀਂ ਸੀ ਪਰ ਪਰਿਸਥਿਤੀ ਨੂੰ ਤੁਸੀਂ ਸੰਭਾਲ ਲਿਆ।
ਜੀ ਜੀ ਜੀ। ਵੀ ਟਾਈਮ ਕਵਰ ਕਰ ਲੈਣਾ, ਸੰਭਾਲ ਲਿਆ, ਸਹੀ ਹੈ।
ਜਿਹੜਾ ਐਕਟਰ ਲੋਸਟ ਹੋ ਗਿਆ ਸੀਗਾ, ਭੁੱਲ ਗਿਆ ਸੀਗਾ, ਉਹਦੇ ਡਾਇਲੋਗ ਨੂੰ ਵੀ ਚੱਕ ਲਿਆ, ਹਾਂ, ਉਹ ਕਵਰ ਕਰ ਲਿਆ।
ਚੱਕ ਲਿਆ, ਟਾਈਮ ਕਵਰ ਕਰ ਲਿਆ। ਹਾਂ ਜੀ ਜੀ ਜੀ
ਇੱਦਾਂ ਅਕਸਰ ਹੀ ਹੋ ਜਾਂਦਾ ਵਾ। ਇੱਕ ਵਾਰੀ ਦੀ ਘਟਨਾ ਤੁਹਾਨੂੰ ਸੁਣਾਉਣਾ ਵਾ।
ਜੀ
ਅਜਮੇਰ ਔਲਖ ਸਾਹਿਬ ਨਾਟਕ ਕਰ ਰਹੇ ਸੀਗੇ, ਸਟੇਜ ਬਣਾਈ ਹੋਈ ਸੀ ਫੱਟਿਆਂ ਦੀ, ਉਹ ਫੱਟਾ ਟੁੱਟ ਗਿਆ ਅਤੇ ਅਜਮੇਰ ਔਲਖ ਸਾਹਿਬ 5 ਫੁੱਟ ਥੱਲੇ ਧਰਤੀ 'ਤੇ ਜਾ ਡਿੱਗੇ, ਸਾਰੀ ਟੀਮ ਉੱਪਰ ਹੈ, ਮੇਲੇ ਦਾ ਸੀਨ ਚੱਲਦਾ ਸੀਗਾ।
ਜੀ ਜੀ। ਜੀ ਜੀ।
ਅਤੇ ਹੁਣ ਇਹ ਸੀਗਾ ਵੀ ਜਾਂ ਤਾਂ ਨਾਟਕ ਰੋਕਿਆ ਜਾਵੇ, ਪਰ ਨਾਟਕ ਦੇ ਬਾਰੇ ਇਹ ਕਿਹਾ ਜਾਂਦਾ ਵੀ ਸ਼ੋਅ ਮਸਟ ਗੋ ਔਨ, ਜਿਹੋ ਜਿਹੇ ਮਰਜ਼ੀ ਹਾਲਾਤ ਹੋਣੇ ਵੀ ਨਾਟਕ ਨਹੀਂ ਬੰਦ ਹੋਣਾ।
ਵੀ ਨਾਟਕ ਨਹੀਂ ਬੰਦ ਹੋਣਾ ਜੀ, ਬੰਦ।
ਮੇਲੇ ਦਾ ਸੀਨ ਸੀਗਾ, ਇੱਕ ਮੁੰਡੇ ਨੇ ਬੋਲੀ ਚੱਕਤੀ, ਕਹਿੰਦਾ ਆ ਜਾ ਬਾਬਾ ਉੱਪਰ ਉੱਪਰ ਬੜੇ ਨਜ਼ਾਰੇ ਨੇ। ਨਾਲੇ ਸਾਰੀ ਟੀਮ ਉਹਨੂੰ ਬਾਬੇ ਨੂੰ ਚੱਕ ਕੇ ਆਪਣੇ ਅਜਮੇਰ ਔਲਖ ਸਾਹਿਬ ਨੂੰ ਉੱਪਰ ਲਿਆਂਦੀ, ਨਾਟਕ ਉਵੇਂ ਚੱਲਦਾ ਰਿਹਾ।
ਵੀ ਬਸ ਸਿਰੇ ਲਾਤੀ ਟੀਮ ਨੇ।
ਹਾਂ, ਇੱਦਾਂ ਇੰਪਰੋਵਾਈਜ਼ ਕਰ ਲਏ, ਆਡੀਅੰਸ ਨੂੰ ਪਤਾ ਹੀ ਨਹੀਂ ਲੱਗਿਆ, ਉਹਨਾਂ ਨੂੰ ਲੱਗਿਆ ਵੀ ਇਹ ਤਾਂ ਨਾਟਕ ਦਾ ਹੀ ਸੀਨ ਸੀ।
ਆਡੀਅੰਸ ਨੂੰ ਜਮਾਂ ਨਹੀਂ ਪਤਾ ਲੱਗਿਆ ਹੋਣਾ। ਨਾਟਕ ਹੀ ਸੀਗਾ, ਸੀਨ ਸੀ ਤੇ ਵੀ ਬਾਬਾ ਜਾਣ ਕੇ ਥੱਲੇ ਡਿੱਗਿਆ ਵਾ।
ਹਾਂ, ਇੱਦਾਂ ਹੀ ਅਸੀਂ ਜਗਰਾਉਂ, ਹਾਂ ਡਿੱਗਣਾ ਤਾਂ ਸਟੇਜ 'ਤੇ ਹੁੰਦਾ, ਪਰ ਉਹ ਜਾਣੀ ਅਸੀਂ ਮੰਨਿਆ ਹੋਇਆ ਵੀ ਇਹ ਟੋਆ ਵਾ ਅਤੇ ਉਹਦੇ 'ਚ ਜਾ ਕੇ ਬੰਦਾ ਐਂ ਡਿੱਗ ਪਿਆ, ਡਿੱਗ ਪਿਆ।
ਹਾਂਜੀ ਹਾਂ, ਡਿੱਗਣਾ ਮਾਂ।
ਅਤੇ ਅਸੀਂ ਜਗਰਾਉਂ ਨਾਟਕ ਕਰਦੇ ਸੀ, ਸ਼ਾਮ ਦਾ ਵੇਲਾ ਸੀਗਾ, ਨੁੱਕੜ ਨਾਟਕ ਕਰਦੇ ਸੀਗੇ।
ਜੀ ਜੀ
ਅਤੇ ਉਹ ਜਦੋਂ ਜਾ ਕੇ ਮੁੰਡਾ ਡਿੱਗਿਆ ਅਤੇ ਕਹਿੰਦਾ ਉਹ ਮੈਂ ਟੋਏ 'ਚ ਡਿੱਗ ਪਿਆ, ਮੈਨੂੰ ਬਾਹਰ ਕੱਢੋ। ਅਤੇ ਹਾਲੇ ਰਾਮ ਅਵਤਾਰ ਅਤੇ ਉਹਦੇ ਵਿੱਚ ਦੋ ਪਾਤਰਾਂ ਨੇ ਹਾਲੇ ਐਂਟਰੀ ਲੈਣੀ ਹੁੰਦੀ ਹੈ, ਜਾਨੂੰ ਇੱਕ ਦਰਸ਼ਕ ਉਹ ਆਇਆ ਅਤੇ ਉਹਨੇ ਉਹ ਸਾਡੇ ਐਕਟਰ ਨੂੰ ਐਂ ਜੱਫਾ ਮਾਰ ਕੇ ਚੱਕ ਲਿਆ।
ਜੀ ਜੀ ਜੀ।
ਉਹ ਕਹਿੰਦਾ ਯਾਰ ਤੁਸੀਂ ਵੀ ਸ਼ਰਾਬ ਪੀ ਕੇ ਆ ਜਾਂਦੇ ਹੋ, ਇੱਥੇ ਇਹਨਾਂ ਨੇ ਨਾਟਕ ਕਰਨਾ, ਤੂੰ ਵਿਚਾਲੇ ਡਿੱਗ ਪਿਆ ਆ ਕੇ। ਅਤੇ ਉਹ ਕਹਿੰਦਾ ਮੈਂ ਯਾਰ ਨਾਟਕ ਦਾ ਐਕਟਰ ਹੀ ਆ, ਮੈਨੂੰ ਛੱਡ ਦੇ।
ਦੇਖੋ ਅਸਲੀਅਤ ਹੋ ਗਈ।
ਉਹ ਹਾਂ, ਉਹ ਛੱਡੇ ਨਾ, ਉਹ ਕਹਿੰਦਾ ਤੂੰ ਪਰੇ ਹੋ ਜਾ, ਐਵੇਂ ਵੱਧ ਪੀ ਕੇ ਆ ਜਾਂਦੇ ਹੋ, ਇਹਨਾਂ ਨੇ ਨਾਟਕ ਕਰਨਾ।
ਅੱਛਾ ਜੀ।
ਉਹ ਕਹਿੰਦਾ ਉਹ ਮੈਂ ਵੀ ਨਾਟਕ ਹੀ ਕਰਦਾ। ਉਹ ਕਹਿੰਦਾ ਆਹੋ ਯਾਰ ਤੂੰ ਆਪਦਾ ਘਰੇ ਜਾ ਕੇ ਕਰੀਂ, ਇੱਥੇ ਇਹਨਾਂ ਨੂੰ ਕਰ ਲੈਣ ਦੇ। ਅਤੇ ਉਹ ਫਿਰ ਮੁੰਡਾ ਮੈਨੂੰ ਕਹਿੰਦਾ ਭਾਅ ਜੀ ਮੈਨੂੰ ਛਡਾਓ। ਉਹ ਮੈਂ ਉਹਨੂੰ ਕਿਹਾ, ਉਹ ਮੈਂ ਕਿਹਾ ਭਰਾਵਾ ਇਹ ਤਾਂ ਸਾਡਾ ਐਕਟਰ ਹੈ, ਇਹਨੂੰ ਕਿੱਥੇ ਚੱਕ ਲਿਆ। ਕਹਿੰਦਾ ਅੱਛਾ, ਮੈਂ ਤਾਂ ਸਮਝਿਆ ਸ਼ਰਾਬ ਪੀ ਕੇ ਡਿੱਗਿਆ ਇਹ ਇੱਥੇ। ਉਹਨੂੰ ਉੱਥੇ ਬਿਠਾਇਆ, ਫਿਰ ਨਾਟਕ ਸ਼ੁਰੂ ਕੀਤਾ।
ਬੜੇ ਇੱਦਾਂ ਦੀਆਂ ਕਮੇਡੀ ਗੱਲਾਂ ਹੁੰਦੀਆਂ ਰਹਿੰਦੀਆਂ ਹੋਣਗੀਆਂ, ਹੈ ਨਾ?
ਹਾਂ, ਇਹ ਸੋ ਇੰਪਰੋਵਾਈਜ਼ ਕਰਨੀਆਂ ਪੈਂਦੀਆਂ, ਕੁਛ ਗੱਲਾਂ ਨਾਲ ਦੀ ਨਾਲ ਹੋ ਜਾਂਦੀਆਂ, ਕੁਛ ਗੱਲਾਂ ਸਮਝਾ ਕੇ ਕਰਨੀਆਂ ਪੈਂਦੀਆਂ।
ਜੀ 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 ਜੀ। ਕਰਨੀਆਂ ਪੈਂਦੀਆਂ, ਕੁਛ ਤੁਹਾਡੇ ਅੰਦਰੋਂ ਵੀ ਕੱਢਣੀਆਂ ਪੈਂਦੀਆਂ ਫਿਰ ਵਕਤ ਦੇ ਉੱਤੇ ਨਾ।
ਹਾਂ ਜੀ ਜੀ ਜੀ। ਸੋ
ਅੱਛਾ ਭਾਜੀ, ਦੁਨੀਆ ਦੇ ਵਿੱਚ ਪਹਿਲਾ ਨਾਟਕ ਕਦੋਂ ਖੇਡਿਆ ਗਿਆ, ਕੁਝ ਯਾਦ ਹੈ?
ਦੇਖੋ ਇਹਦੇ ਬਾਰੇ ਜੇ ਆਪਾਂ ਡੇਟ ਕੱਢਣੀ ਹੋਵੇ ਤਾਂ ਇਹ ਮੁਸ਼ਕਲ ਹੋਊਗਾ, ਪਰ ਉਂਝ ਜਦੋਂ ਸੁਸਾਇਟੀ ਸ਼ੁਰੂਆਤ ਹੋਈ ਸੁਸਾਇਟੀ ਦੀ, ਮੁੱਢਲੀ ਸੁਸਾਇਟੀ ਸੀ, ਹਾਲੇ ਮਨੁੱਖ ਕੋਲੇ ਭਾਸ਼ਾ ਵੀ ਨਹੀਂ ਸੀਗੀ ਪ੍ਰੋਪਰ ਡਿਵੈਲਪ ਹੋਈ, ਤਾਂ ਉਸ ਵੇਲੇ ਲੋਕ ਕਬੀਲਿਆਂ ਵਿੱਚ ਰਹਿੰਦੇ ਸੀਗੇ, ਸ਼ਿਕਾਰ ਕਰਦੇ ਸੀਗੇ, ਮਾਸ ਖਾਂਦੇ ਸੀਗੇ ਅਤੇ ਹਾਲੇ ਫਸਲਾਂ ਵੀ ਉਹਨਾਂ ਨੂੰ ਨਹੀਂ ਸੀਗੀਆਂ ਇਜਾਦ ਹੋਈਆਂ।
ਜੀ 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 ਜੀ। ਨਹੀਂ ਹੋਈਆਂ ਸੀਗੀਆਂ, ਹਾਂਜੀ। ਜੀ
ਤਾਂ ਉਸ ਵੇਲੇ ਸ਼ਿਕਾਰ ਕਰਨ ਲਈ ਜਿਹੜੇ ਲੋਕ ਜਾਂਦੇ ਸੀਗੇ ਉਹ ਬਿਨਾਂ ਸ਼ੱਕ ਉਹ ਨੌਜਵਾਨ ਹੁੰਦੇ ਸੀ, ਤਕੜੇ ਹੁੰਦੇ ਸੀਗੇ।
ਜੀ। ਹਾਂ, ਨੌਜਵਾਨ ਹੀ ਕਰ ਸਕਦਾ ਇਹ ਕੰਮ।
ਹਾਂ, ਸ਼ਿਕਾਰ ਬੁੱਢੇ ਤਾਂ ਕਰ ਨਹੀਂ ਸਕਦੇ।
ਨਹੀਂ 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 ਨਹੀਂ।
ਇਸ ਕਰਕੇ ਕਬੀਲੇ ਵਿੱਚ ਬੁੱਢੇ ਘਰੇ ਰਹਿੰਦੇ ਸੀਗੇ, ਬੱਚੇ ਘਰੇ ਰਹਿੰਦੇ ਸੀ, ਔਰਤਾਂ ਘਰੇ ਰਹਿੰਦੀਆਂ ਸੀਗੀਆਂ ਅਤੇ ਸ਼ਿਕਾਰੀ ਲੋਕ ਸ਼ਿਕਾਰ ਕਰਕੇ ਮਾਰ ਕੇ ਲਿਆਉਂਦੇ ਸੀਗੇ, ਸ਼ਿਕਾਰ ਸਾਰੇ ਕਬੀਲੇ ਨੂੰ ਵੰਡ ਕੇ ਖਵਾਉਂਦੇ ਸੀਗੇ ਉਦੋਂ।
ਜੀ ਜੀ। ਔਰਤਾਂ ਘਰੇ ਰਹਿੰਦੀਆਂ ਸੀ। ਜੀ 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 ਜੀ।
ਅੱਗ ਬਾਲ ਕੇ ਅੱਗ 'ਚ ਭੁੰਨ ਲੈਂਦੇ ਸੀਗੇ ਤੇ ਉਹ ਜਦੋਂ ਮਾਸ ਖਾਂਦੇ ਸੀ ਫਿਰ ਪੁੱਛਦੇ ਵੀ ਸੀਗੇ ਵੀ ਭਾਈ ਤੁਸੀਂ ਸ਼ਿਕਾਰ ਕਿੱਦਾਂ ਕੀਤਾ?
ਭੁੰਨ ਕੇ ਮਾਸ ਖਾਂਦੇ ਸੀ ਫਿਰ ਸਾਰੇ। ਕਿੱਦਾਂ ਕੀਤਾ ਇਹ?
ਤਾਂ ਉਹ ਫਿਰ ਇਨੈਕਟ ਕਰਦੇ ਸੀਗੇ ਉਹ, ਹਾਂ, ਉਹ ਸੀਨ ਬਣਾਉਂਦੇ ਸੀਗੇ ਅੱਗ ਦੇ ਦੁਆਲੇ, ਐਂ ਕਹਿੰਦੇ ਵੀ ਅਸੀਂ ਦੋ ਜਣੇ ਇਦਾਂ ਭਾਲੇ ਲੈ ਕੇ ਖੜੇ, ਉਧਰਲਿਆਂ ਨੇ ਰੌਲਾ ਪਾਇਆ, ਐਂ ਇੱਕ ਬੰਦਾ ਸ਼ਿਕਾਰ ਬਣ ਜਾਂਦਾ ਸੀ ਵੀ ਉਹ ਸ਼ਿਕਾਰ ਐਂ ਤੁਰਿਆ ਜਾ ਰਿਹਾ ਸੀਗਾ, ਵੀ ਇੱਧਰਲਿਆਂ ਨੇ ਐਂ ਭਾਲਾ ਮਾਰਿਆ।
ਪੂਰੀ ਸਮਝਾਉਂਦੇ ਸੀ ਉਹਨਾਂ ਨੂੰ ਸਟੋਰੀ, ਸੀਨ ਬਣਾਉਂਦੇ ਵੀ ਐਂ ਉਹਦੇ 'ਤੇ ਵਾਰ ਕੀਤਾ ਉਹਦੇ ਤੇ। ਜੀ ਜੀ ਜੀ
ਉਹ ਜਿਹੜੀ ਐਕਟਿੰਗ ਕਰਕੇ ਦਿਖਾਉਂਦੇ ਸੀਗੇ ਉਹਨੂੰ ਪਹਿਲਾ ਨਾਟਕ ਦੁਨੀਆ ਦਾ ਕਿਹਾ ਜਾਂਦਾ।
ਜੀ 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 ਨਾਟਕ ਹੀ ਕਹਿ ਸਕਦੇ ਹਾਂ, ਸਹੀ ਗੱਲ ਹੈ ਨਾਟਕ।
ਹਾਂ, ਤੇ ਪਹਿਲੇ ਐਕਟਰ ਨੂੰ ਥੈਸਪੀਅਨ ਦਾ ਨਾਂ ਦਿੱਤਾ ਵਾ ਵਿਦਵਾਨਾਂ ਨੇ, ਵੀ ਜਿਹੜਾ ਦੁਨੀਆ ਦਾ ਪਹਿਲਾ ਰੰਗਮੰਚ ਤੇ ਰੰਗ ਕਰਮੀ ਸੀਗਾ ਉਹਨੂੰ ਥੈਸਪੀਅਨ ਕਹਿੰਦੇ ਆ।
ਜੀ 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 ਜੀ। ਅੱਛਾ ਭਾਜੀ, ਅੱਜ ਕੱਲ੍ਹ ਪੱਕੇ ਤੌਰ 'ਤੇ ਕਿੱਥੇ ਕੰਮ ਕਰ ਰਹੇ ਹੋ?
ਅੱਜ ਕੱਲ੍ਹ ਜੀ ਮੈਂ ਨਾਲ ਹੀ ਗੱਲ ਜੋੜ ਦਿੰਦਾ ਵਾਂ ਵੀ ਆਪਣੇ ਗੁਰੂ ਸਰਦਾਰ ਗੁਰਸ਼ਰਨ ਸਿੰਘ ਜੀ ਦੇ ਕੰਮ ਨੂੰ ਸਲਾਮ ਕਰਦਿਆਂ ਹੋਇਆਂ, ਸਜਦਾ ਕਰਦਿਆਂ ਹੋਇਆਂ 16 ਅਕਤੂਬਰ 2007 ਨੂੰ ਗੁਰਸ਼ਰਨ ਕਲਾ ਭਵਨ ਬਣਾਇਆ ਮੁੱਲਾਂਪੁਰ ਦੇ ਵਿੱਚ, ਤੇ ਗੁਰਸ਼ਰਨ ਭਾਜੀ ਤੋਂ ਹੀ ਇਹਦਾ ਉਦਘਾਟਨ ਕਰਾਇਆ।
ਜੀ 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 ਜੀ।
ਇਹ ਵੀ ਦੁਨੀਆ ਦੀ ਇੱਕ ਵਿਲੱਖਣ ਮਿਸਾਲ ਆ ਕਿ ਆਮ ਤੌਰ 'ਤੇ ਹੀ ਕਿਸੇ ਬੰਦੇ ਦੇ ਤੁਰ ਜਾਣ ਤੋਂ ਬਾਅਦ ਲੋਕ ਉਹਨੂੰ ਚੇਤੇ ਕਰਦੇ ਆ ਬਈ ਫਲਾਣਾ ਬੰਦਾ ਬਹੁਤ ਚੰਗਾ ਸੀ।
ਮਿਸਾਲ ਬਣ ਗਈ ਆ, ਕੰਮ ਹੁੰਦਾ ਵਾ। ਹਾਂ, ਸਹੀ ਗੱਲ ਆ। ਤੁਸੀਂ ਜਿਉਂਦੇ ਜੀ ਕਰਤਾ ਉਹਨਾਂ ਦਾ।
ਅਸੀਂ ਉਹਨਾਂ ਨੂੰ ਭਾਜੀ ਨੂੰ ਕਿਹਾ, ਭਾਜੀ ਇਹ ਤੁਹਾਡੀ ਯਾਦ ਵਿੱਚ ਨਹੀਂ ਬਣਾਇਆ, ਇਹ ਤਾਂ ਤੁਹਾਡੇ ਕੰਮ ਨੂੰ ਅਸੀਂ ਤੁਹਾਡੇ, ਹਾਂ, ਤੁਹਾਡੇ ਸ਼ਾਗਿਰਦਾਂ ਨੇ ਸਲਾਮ ਕੀਤਾ ਵਾ, ਸਿਜਦਾ ਕੀਤਾ ਵਾ, ਪ੍ਰਣਾਮ ਕੀਤਾ ਵਾ, ਤੁਸੀਂ ਇਹਦਾ ਉਦਘਾਟਨ ਕਰੋ।
ਜੀ ਜੀ। ਸਲਾਮ ਸਲਾਮ ਕਰਦੇ ਹਾਂ। ਜੀ ਜੀ ਜੀ
ਤੇ ਉਦਘਾਟਨ ਵੇਲੇ ਭਾਜੀ ਨੇ ਜਿਹੜੇ ਸ਼ਬਦ ਕਹੇ ਸੀ ਉਹ ਮੈਨੂੰ ਚੇਤੇ ਹੈ, ਇੱਥੇ ਵੱਡੇ ਵੱਡੇ ਮੇਲੇ ਲੱਗਿਆ ਕਰਨਗੇ ਤੇ ਲੋਕ ਇਕੱਠੇ ਹੋਇਆ ਕਰਨਗੇ, ਲੋਕਾਂ ਦੇ ਸਮਾਜ ਦੇ ਮਸਲੇ ਡਿਸਕਸ ਕਰਿਆ ਕਰਨਗੇ, ਨਾਟਕ ਦੇਖਿਆ ਕਰਨਗੇ।
ਜੀ ਜੀ ਜੀ
ਸੋ ਜਦੋਂ ਇੱਥੇ ਅਸੀਂ 3 ਰੋਜ਼ਾ ਫੈਸਟੀਵਲ ਕਰਾਉਂਦੇ ਹਾਂ ਜਾਂ ਹਰ ਮਹੀਨੇ ਦੇ ਅਖੀਰਲੇ ਸ਼ਨੀਵਾਰ ਨਾਟਕ ਕਰਾਉਂਦੇ ਹਾਂ, ਤੇ ਮੈਨੂੰ ਭਾਜੀ ਦੇ ਉਹ ਕਹੇ ਹੋਏ ਬੋਲ ਉਵੇਂ ਦੇ ਉਵੇਂ ਚੇਤੇ ਆਉਂਦੇ ਆ ਕਿ ਭਾਜੀ ਤੁਸੀਂ ਕਿੰਨੇ ਦੂਰ ਅੰਦੇਸ਼ ਸੀ ਵੀ ਤੁਹਾਨੂੰ ਪਤਾ ਸੀਗਾ ਵੀ ਇੱਥੇ ਵੱਡੇ ਵੱਡੇ ਮੇਲੇ ਲੱਗਿਆ ਕਰਨਗੇ।
ਜੀ ਜੀ ਜੀ। ਯਾਦ ਆਉਂਦੇ ਆ।
ਸੱਚੀ ਮੁੱਚੀ ਇੱਥੇ ਸੰਸਾਰ ਭਰ ਦੇ ਵੱਡੇ ਵੱਡੇ ਲੋਕ ਆ ਕੇ ਗਏ ਆ, ਹਿੰਦੁਸਤਾਨ ਦੇ ਵੱਡੇ ਵੱਡੇ ਲੋਕ ਇੱਥੇ ਆਏ ਆ, ਕਿਸਾਨੀ ਸੰਘਰਸ਼ ਦੇ ਸਾਰੇ ਲੀਡਰ ਇੱਥੇ ਆ ਕੇ ਮੀਟਿੰਗਾਂ ਕਰਕੇ ਗਏ ਆ।
ਜੀ ਜੀ
ਇਹ ਤੋਂ ਬਾਅਦ ਸੰਜਨਾ ਕਪੂਰ ਜਿਹੜੀ ਫਿਲਮ ਐਕਟਰੈਸ ਸ਼ਸ਼ੀ ਕਪੂਰ ਦੀ ਬੇਟੀ ਸੀ, ਉਹ ਵੀ ਇੱਥੇ ਆ ਕੇ ਗਏ ਆ।
ਜੀ ਜੀ
ਅਜਮੇਰ ਔਲਖ ਸਾਹਿਬ ਆ ਕੇ ਗਏ ਆ।
ਜੀ ਜੀ।
ਸੋ ਵੱਡੇ ਵੱਡੇ ਨਾਟਕਕਾਰ ਕੇਵਲ ਧਾਲੀਵਾਲ ਜੀ, ਡਾਕਟਰ ਸਾਹਿਬ ਸਿੰਘ, ਅਨੀਤਾ ਸਬਦੀਸ਼ ਜੀ, ਹਾਂਜੀ, ਸਾਰੇ ਲੋਕ ਇੱਥੇ ਆ ਕੇ ਆਪਣਾ ਆਪਣਾ ਨਾਟਕ ਕਰਕੇ ਗਏ ਆ।
ਬੜੇ ਭਾਗਾਂ ਵਾਲੀ ਜਗ੍ਹਾ ਬਣ ਗਈ ਹੈ ਫਿਰ ਤਾਂ ਇਹ, ਹੈ ਨਾ ਜੀ? ਕੁਝ ਯਾਦਾਂ ਸਾਂਝੀਆਂ ਕਰ ਦਿਓ ਗੁਰਸ਼ਰਨ ਕਲਾ ਭਵਨ ਦੀਆਂ।
ਗੁਰਸ਼ਰਨ ਕਲਾ ਭਵਨ ਦੀ ਇੱਕ ਯਾਦ, ਸਭ ਤੋਂ ਵਿਲੱਖਣ ਯਾਦ ਜਿਹੜੀ ਮੈਨੂੰ ਲੱਗਦੀ ਹੁੰਦੀ ਹੈ ਵੀ ਇੱਕ ਨਾਟਕਕਾਰਾ
ਜੀ
ਨੂੰ ਮੈਂ ਕਿਹਾ ਕਿ ਤੁਸੀਂ ਸ਼ਨੀਵਾਰ ਵਾਲਾ ਨਾਟਕ ਕਰ ਜਾਓ, ਤੇ ਉਹ ਕਹਿੰਦੇ ਵੀ ਹਰਕੇਸ਼ ਜੀ ਵੀ ਮੈਂ ਤਾਂ ਨਹੀਂ ਆਉਣਾ, ਵੀ ਮੈਂ ਤਾਂ ਛੇਤੀ ਹੀ ਮਰ ਜਾਣਾ ਵਾ।
ਜੀ। ਅੱਛਾ।
ਹਾਂ, ਮੈਂ ਇਸ ਗੱਲ ਨੂੰ ਮਜ਼ਾਕ ਵਿੱਚ ਲਿਆ, ਮੈਂ ਕਿਹਾ ਵੀ ਚੱਲ ਮਹੀਨਾ ਬਾਅਦ ਮਰ ਜਿਓ।
ਜੀ। ਅੱਛਾ।
ਮਜ਼ਾਕ ਵਿੱਚ ਮੈਂ ਇੱਦਾਂ ਕਹਿ ਤਾ, ਹਾਂ, ਮੈਂ ਕਿਹਾ ਮਹੀਨਾ ਬਾਅਦ ਮਰ ਜਿਓ, ਨਾਟਕ ਕਰਕੇ ਮਰ ਜਿਓ।
ਮਜ਼ਾਕ 'ਚ ਤੁਸੀਂ ਕਹਿ ਤਾ। ਹਾਂਜੀ।
ਅਤੇ ਪਰ ਉਹ ਸੱਚੀ ਬਿਮਾਰ ਸੀਗੇ ਅਤੇ ਉਹਨਾਂ ਨੇ ਮੇਰੀ ਬੇਨਤੀ ਤਾਂ ਮੰਨ ਲਈ, ਕਹਿੰਦੇ ਚੰਗਾ ਚਲੋ ਅਸੀਂ ਆ ਜਾਂਗੇ ਨਾਟਕ ਕਰਨ।
ਜੀ ਜੀ।
ਉਹ ਆ ਗਏ, ਨਾਟਕ ਉਹਨਾਂ ਨੇ ਕੀਤਾ, ਲੋਕਾਂ ਨੇ ਐਪਰੀਸ਼ੀਏਟ ਕੀਤਾ, ਤਾੜੀਆਂ ਮਾਰੀਆਂ।
ਭਾਜੀ, ਫਿਲਮਾਂ ਦੇ ਵਿੱਚ ਥੀਏਟਰ ਕਰਨਾ ਕਿੰਨਾ ਕੁ ਜ਼ਰੂਰੀ ਹੈ?
ਫਿਲਮਾਂ ਦੇ ਵਿੱਚ ਜਾਣ ਲਈ ਥੀਏਟਰ ਕਰਨਾ ਮੈਨੂੰ ਤਾਂ ਲੱਗਦਾ ਵੀ ਬਹੁਤ ਜ਼ਰੂਰੀ ਹੈ।
ਜੀ
ਜਿੰਨਾ ਥੀਏਟਰ ਕੋਨਫੀਡੈਂਸ ਦਿੰਦਾ ਤੁਹਾਨੂੰ, ਜਿੰਨਾ ਥੀਏਟਰ ਤੁਹਾਨੂੰ ਡਾਇਲੋਗ ਬੋਲਣ ਦਾ ਅੰਦਾਜ਼ ਸਿਖਾਉਂਦਾ ਵਾ, ਜਿੰਨਾ ਤੁਹਾਨੂੰ ਕਰੈਕਟਰ ਵਿੱਚ ਖੁੱਭਣਾ ਸਿਖਾਉਂਦਾ ਵਾ, ਜੇ ਤੁਸੀਂ ਪਹਿਲਾਂ ਇਹ ਸਕੂਲਿੰਗ ਲੈ ਲਓਗੇ ਤਾਂ ਤੁਸੀਂ ਅੱਛਾ ਕੰਮ ਕਰ ਸਕੋਗੇ।
ਜੀ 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 ਜੀ।
ਅਤੇ ਵਰਨਾ ਅੱਜ ਕੱਲ੍ਹ ਬਹੁਤ ਸਾਰੇ ਲੋਕ ਬਿਨਾਂ ਟ੍ਰੇਨਿੰਗ ਤੋਂ ਵੀ ਕੰਮ ਕਰ ਰਹੇ ਹੈ।
ਜਿੰਨੇ ਵੀ ਅੱਜ ਮੁੰਡੇ ਕੁੜੀਆਂ ਫਿਲਮਾਂ ਦੇ ਵਿੱਚ ਜਾ ਰਹੇ ਆ, ਤੁਹਾਨੂੰ ਪਤਾ ਹੀ ਹੈ ਨਾ, ਬੜੀਆਂ ਪੰਜਾਬੀ ਫਿਲਮਾਂ ਬਣਦੀਆਂ ਨੇ, ਹਿੰਦੀ ਵੀ ਬਣ ਰਹੀਆਂ ਨੇ, ਉਹਨਾਂ ਕੀਤਾ ਉਹ ਸਾਰਿਆਂ ਦਾ ਥੀਏਟਰ ਕਿ ਨਹੀਂ?
ਜੀ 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 ਜੀ। ਨਹੀਂ ਨਹੀਂ, ਅੱਧ ਪਚੱਧ ਦਾ ਵੀ ਨਹੀਂ ਕੀਤਾ ਹੁੰਦਾ।
ਹਾਂ। ਜੀ ਜੀ ਜੀ
ਬਹੁਤ ਥੋੜ੍ਹੇ ਲੋਕ ਆ ਜਿਹੜੇ ਥੀਏਟਰ ਬੈਕਗਰਾਊਂਡ ਤੋਂ ਆਉਂਦੇ ਆ।
ਜੀ ਜੀ।
ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਫਿਲਮਾਂ ਦੇ ਬਣਨ ਵਿੱਚ ਵੀ ਇਸ ਤਰ੍ਹਾਂ ਦਾ, ਹਾਂ, ਚੱਲ ਜਾਂਦਾ ਵਾ ਕੰਮ ਵੀ ਉਹ ਮਾਧਿਅਮ ਇੰਨਾ, ਤਕਨੀਕ ਨੇ ਇੰਨੀ ਤਰੱਕੀ ਕਰ ਲਈ ਹੈ।
ਸਪੀਡ ਕਾਫੀ ਬਣੀ ਹੋਈ ਹੈ ਮਤਲਬ ਹੈ ਨਾ। ਹਾਂ, ਤਕਨੀਕ ਵਧੀ ਹੋਈ ਆ।
ਹਾਂ, ਕਿ ਕਿਸੇ ਦੀ ਆਵਾਜ਼ ਉਨੀ ਵਧੀਆ ਨਹੀਂ ਵੀ ਹੈ ਤਾਂ ਉਹ, ਹਾਂ, ਬਣਾ ਦਿੰਦੇ ਆ।
ਨਹੀਂ ਨਹੀਂ, ਇੱਕੋ ਲਾ ਕੇ ਬਣਾ ਦਿੰਦੇ ਆ ਬਸ ਨਾ। ਭਾਜੀ, ਤੁਹਾਡੇ ਨਾਲ ਤੁਹਾਡੀ ਟੀਮ ਦੇ ਵਿੱਚ ਕੰਮ ਕਰਦੇ ਕਈ ਮੁੰਡੇ ਕੁੜੀਆਂ ਹਨਾ ਪਹੁੰਚੇ ਹੋਣੇ ਫਿਲਮਾਂ ਦੇ ਵਿੱਚ, ਉਹਨਾਂ ਦਾ ਵੀ ਜ਼ਿਕਰ ਕਰ ਦਿਓ।
ਜੀ। ਹਾਂਜੀ ਹਾਂਜੀ। ਹਾਂ, ਬਹੁਤ ਸਾਰੇ ਲੋਕ ਗਏ ਆ ਜਿਹੜੇ ਫਿਲਮਾਂ ਵਿੱਚ ਵੀ ਕੰਮ ਕਰ ਰਹੇ ਆ, ਅਤੇ ਉਹਨਾਂ ਦੇ ਵਿੱਚ ਲੋਕ ਕਲਾ ਮੰਚ ਦੇ ਸੁਰਿੰਦਰ ਸ਼ਰਮਾ ਨੇ ਵੀ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਵਾ, ਅਤੇ ਉਦੋਂ ਬਿਨਾਂ ਤੇਜਿੰਦਰ ਧੀਰ ਵੀ ਅੱਜ ਕੱਲ੍ਹ ਫਿਲਮਾਂ ਵਿੱਚ ਥੋੜ੍ਹਾ ਕੰਮ ਕਰ ਰਹੇ ਆ, ਅਤੇ ਉਹ ਤੋਂ ਬਾਅਦ ਗੁਰਿੰਦਰ ਗੁਰੀ, ਉਹ ਵੀ ਫਿਲਮਾਂ ਵਿੱਚ ਕੰਮ ਕਰਦੇ ਆ, ਬਲਜੀਤ ਕੌਰ ਫਿਲਮਾਂ ਵਿੱਚ ਕੰਮ ਕਰਦੇ ਆ, ਅਤੇ ਕਮਲਜੀਤ ਮੋਹੀ, ਇਹਨਾਂ ਨੇ ਵੀ ਕਈ ਫਿਲਮਾਂ ਵਿੱਚ ਕੰਮ ਕੀਤਾ ਵਾ, ਅਤੇ ਇਹ ਹੁਣ ਸਾਡੇ ਨਾਲ ਥੀਏਟਰ ਵੀ ਕਰਦੇ ਆ।
ਜੀ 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 ਜੀ। ਜਿਹੜੀਆਂ ਉੱਪਰ ਫਿਲਮਾਂ ਦੇ ਵਿੱਚ ਚਲੇਗੀ ਟੀਮ, ਕਦੇ ਤੁਹਾਡਾ ਉਹਨਾਂ ਨੇ ਹਾਲ ਚਾਲ ਪੁੱਛਦੇ ਰਹਿੰਦੇ ਆ?
ਹੂੰ। ਹਾਂਜੀ, ਸੰਪਰਕ ਵਿੱਚ ਤਾਂ ਰਹਿੰਦੇ ਹੀ ਆ ਬੰਦੇ।
ਜੀ ਜੀ। ਭਾਜੀ, ਤੁਹਾਨੂੰ ਹਰਕੇਸ਼ ਚੌਧਰੀ ਨੂੰ ਕਿਸੇ ਫਿਲਮ ਦੀ ਮਤਲਬ ਡਿਮਾਂਡ ਆ ਜਾਵੇ, ਆਫਰ ਆ ਜਾਵੇ ਤੇ ਕਰ ਲਓਗੇ?
ਹਾਂਜੀ ਹਾਂਜੀ। ਮੈਨੂੰ ਐਂ ਲੱਗਦਾ ਕਿ ਜੇ ਸੁਨੇਹਾ ਦੇਣ ਦੀ ਲਈ ਫਿਲਮ ਦਾ ਮਾਧਿਅਮ ਚੁਣਿਆ ਜਾਂਦਾ ਵਾ ਤਾਂ ਜ਼ਰੂਰ ਚੁਣਨਾ ਚਾਹੀਦਾ ਵਾ, ਕਰਨਾ ਚਾਹੀਦਾ।
ਹਾਂਜੀ। ਜੀ
ਲੋਕਾਂ ਦੇ ਫਾਇਦੇ ਦੀ ਗੱਲ ਆ ਜਿਹੜੀ, ਲੋਕਾਂ ਨੂੰ ਐਜੂਕੇਸ਼ਨ ਦੇਣ ਦੀ ਗੱਲ ਆ ਜਿਹੜੀ, ਜੇ ਉਹ ਫਿਲਮਾਂ ਰਾਹੀਂ ਕੀਤੀ ਜਾ ਸਕਦੀ ਹੋਵੇ, ਕਰਨੀ ਚਾਹੀਦੀ ਹੈ।
ਜੀ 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 ਜੀ
ਪਰ ਮੁੱਖ ਰੂਪ ਵਿੱਚ ਮੈਂ ਥੀਏਟਰ ਕਰਦਾ ਵਾਂ ਅਤੇ ਮੈਂ ਥੀਏਟਰ ਨਾਲ ਜੁੜਿਆ ਰਹੂੰਗਾ।
ਜੀ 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 ਜੀ।
ਹਾਂ।
ਅੱਛਾ ਭਾਜੀ, ਗੁਰਸ਼ਰਨ ਕਲਾ ਭਵਨ ਦੀਆਂ ਕੀ ਕੀ ਸਹੂਲਤਾਂ ਨੇ?
ਦੇਖੋ, ਲੋਕ ਕਲਾ ਮੰਚ ਵੱਲੋਂ ਇਸ ਵਿੱਚ ਦਰਸ਼ਕਾਂ ਨੂੰ ਇਹ ਸਹੂਲਤ ਹੈ ਕਿ ਦਰਸ਼ਕ ਹਰ ਮਹੀਨੇ ਦੇ ਅਖੀਰਲੇ ਸ਼ਨੀਵਾਰ ਆ ਕੇ ਇੱਥੇ ਥੀਏਟਰ ਦੇਖਦੇ ਆ, ਪਰਿਵਾਰਾਂ ਨਾਲ ਆਉਂਦੇ ਆ।
ਹਾਂਜੀ ਜੀ। ਦੇਖਣਾ ਵੀ ਚਾਹੀਦਾ, ਆਉਣਾ ਵੀ ਚਾਹੀਦਾ ਹੈ ਨਾ।
ਅਤੇ ਦੂਸਰੀ ਗੱਲ ਇਹ ਹੈ ਕਿ ਥੀਏਟਰ ਉਹ ਸਾਡੇ ਲੋਕ ਕਲਾ ਮੰਚ ਦੀ ਟੀਮ ਦਾ ਹੀ ਨਹੀਂ ਦੇਖਦੇ, ਜਿਹੜੀਆਂ ਪੰਜਾਬ ਦੀਆਂ ਹੋਰ ਚੋਟੀ ਦੀਆਂ ਟੀਮਾਂ ਵਾ, ਉਹਨਾਂ ਨੂੰ ਵੀ ਅਸੀਂ ਬੁਲਾਉਂਦੇ ਹਾਂ ਅਤੇ ਉਹ ਰੰਗ ਰੰਗ ਦਾ ਥੀਏਟਰ ਦੇਖਦੇ ਆ, ਤਰ੍ਹਾਂ ਤਰ੍ਹਾਂ ਦਾ ਥੀਏਟਰ ਦੇਖਦੇ ਆ, ਵੱਖੋ ਵੱਖਰੇ ਨਾਟਕ ਨਿਰਦੇਸ਼ਕਾਂ ਦਾ ਕੰਮ ਵੇਖਦੇ ਆ, ਕੰਪੇਅਰ ਵੀ ਕਰਦੇ ਆ, ਸਲਾਹਾਂ ਵੀ ਦਿੰਦੇ ਆ।
ਜੀ। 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 ਜੀ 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 ਜੀ। ਜੀ ਜੀ ਜੀ। ਜੀ।
ਇਹ ਤਾਂ ਹੈਗੀ ਆ ਦਰਸ਼ਕਾਂ ਲਈ ਸਹੂਲਤ।
ਜੀ।
ਦਰਸ਼ਕਾਂ ਲਈ ਦੂਸਰੀ ਸਹੂਲਤ ਇਹ ਹੈ ਕਿ ਗੁਰਸ਼ਰਨ ਕਲਾ ਭਵਨ ਵਿੱਚ ਦਿੱਲੀ ਸਾਹਿਤ ਅਕੈਡਮੀ ਦੀ ਲਾਇਬ੍ਰੇਰੀ ਬਣੀ ਹੋਈ ਹੈ, ਇੱਥੋਂ ਕਿਤਾਬਾਂ ਲੈ ਕੇ ਜਾ ਸਕਦੇ ਆ, ਕਿਤਾਬਾਂ ਇੱਥੇ ਬੈਠ ਕੇ ਪੜ੍ਹ ਸਕਦੇ ਆ, ਮੈਗਜ਼ੀਨ ਆਉਂਦੇ ਆ।
ਹਾਂਜੀ। ਜੀ। ਜੀ ਜੀ। ਜੀ ਜੀ ਜੀ।
ਅਤੇ ਇਸ ਤੋਂ ਬਿਨਾਂ ਅਦਾਕਾਰਾਂ ਲਈ, ਨਵੇਂ ਅਦਾਕਾਰਾਂ ਲਈ ਅਸੀਂ ਮੰਚ ਮੁਹੱਈਆ ਕਰਦੇ ਹਾਂ, ਉਹਨਾਂ ਨੂੰ ਐਕਟਿੰਗ ਸਿਖਾਉਂਦੇ ਹਾਂ, ਫਿਰ ਉਹਨਾਂ ਨੂੰ ਵੱਖੋ ਵੱਖਰੇ ਥਾਵਾਂ 'ਤੇ ਸ਼ੋਅ ਕਰਾ ਕੇ ਉਹਨਾਂ ਵਿੱਚ ਕੌਨਫੀਡੈਂਸ ਪੈਦਾ ਕਰਦੇ ਹਾਂ।
ਜੀ। ਜੀ। ਜੀ ਜੀ ਜੀ। ਜੀ ਜੀ ਜੀ।
ਸੋ ਉਹਨਾਂ ਲਈ, ਰੰਗ ਕਰਮੀਆਂ ਲਈ, ਬੱਚੇ ਬੱਚੀਆਂ ਲਈ ਜਿਨ੍ਹਾਂ ਨੇ ਕੋਈ ਇਸ ਤਰ੍ਹਾਂ ਦਾ ਕੈਰੀਅਰ ਚੁਣਨਾ ਵਾ, ਥੀਏਟਰ ਦਾ ਕੈਰੀਅਰ ਚੁਣਨਾ, ਫਿਲਮ ਦਾ ਕੈਰੀਅਰ ਚੁਣਨਾ ਵਾ, ਜਾਂ ਸਮਾਜ ਵਿਗਿਆਨ, ਸਮਾਜ ਲੋਕਾਂ ਨੂੰ ਬਦਲਣ ਦਾ ਮਾਧਿਅਮ ਚੁਣਨਾ ਵਾ ਥੀਏਟਰ, ਤਾਂ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਦਾ ਉਹ ਜੁੜ ਕੇ ਸਾਡੇ ਨਾਲ ਕੰਮ ਕਰ ਸਕਦੇ ਆ।
ਜੀ ਜੀ ਜੀ। ਜੀ ਜੀ ਜੀ। ਜੀ ਜੀ। ਤੁਹਾਡੇ ਨਾਲ ਜੁੜਨਾ ਚਾਹੀਦਾ ਨਵੇਂ ਬੱਚੇ ਬੱਚੀਆਂ ਨੂੰ, ਹੈ ਨਾ? ਹਾਂਜੀ ਹਾਂਜੀ ਜੀ।
ਹਾਂਜੀ ਜੀ।
ਇਹ ਬਹੁਤ ਵੱਡੀ ਸਹੂਲਤ ਹੈ ਜੀ ਤੁਹਾਨੂੰ, ਹੈ ਨਾ? ਭਾਜੀ, ਖਿਆਲਾਂ ਦੇ ਵਿੱਚ ਕੋਈ ਸੱਜਣ ਮਿੱਤਰ ਬਸੇ ਹੋਣਗੇ।
ਹਾਂਜੀ, ਸਭ ਤੋਂ ਪਹਿਲੀ ਗੱਲ ਤਾਂ ਥੀਏਟਰ ਦੀ ਦੁਨੀਆ ਵਿੱਚ ਸਭ ਤੋਂ ਵਧੀਆ ਐਕਟਰ ਜਿਨ੍ਹਾਂ ਨੂੰ ਮੈਂ ਮੰਨਦਾ, ਵਧੀਆ ਗੁਰੂ ਜਿਨ੍ਹਾਂ ਨੂੰ ਮੰਨਦਾ ਵਾਂ, ਉਹ ਗੁਰਸ਼ਰਨ ਭਾਜੀ ਨੇ, ਅਜਮੇਰ ਔਲਖ ਸਾਹਿਬ ਨੇ, ਪਾਲੀ ਭੁਪਿੰਦਰ ਆ, ਕੇਵਲ ਧਾਲੀਵਾਲ ਆ, ਅਨੀਤਾ ਸਵਦੀਸ਼, ਸਾਹਿਬ ਸਿੰਘ, ਇਹ ਸਾਰੇ ਜਿਹੜੇ ਰੰਗਕਰਮੀ ਥੀਏਟਰ ਦੇ।
ਜੀ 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 ਜੀ। ਜੀ। ਜੀ ਜੀ ਜੀ। ਜੀ ਜੀ ਜੀ। ਜੀ ਜੀ ਜੀ। ਜੀ ਜੀ ਜੀ।
ਇਸ ਤੋਂ ਬਿਨਾਂ ਹੋਰ ਵੀ ਮਹਾਨ ਸ਼ਖਸੀਅਤਾਂ ਹੈਗੀਆਂ ਵਾ।
ਜੀ।
ਲੋਕ ਕਲਾ ਮੰਚ ਵਿੱਚ ਅੱਜ ਕੱਲ੍ਹ ਜਿਹੜੇ ਮੇਰੇ ਸਾਥੀ ਮੇਰੇ ਨਾਲ ਕੰਮ ਕਰਦੇ ਆ, ਦੀਪਕ ਰਾਏ ਜੀ, ਕਮਲਜੀਤ ਮੋਹੀ ਜੀ, ਅਨਿਲ ਸੇਠੀ ਜੀ, ਗੁਰਜੀਤ ਸਿੰਘ ਜੀ, ਗੁਰਿੰਦਰ ਗੁਰੀ, ਕਰਨਵੀਰ ਸਿੰਘ, ਭਾਗ ਸਿੰਘ, ਇਹ ਸਾਰੇ ਲੋਕ ਅੱਜ ਕੱਲ੍ਹ ਵੀ ਲੋਕ ਕਲਾ ਮੰਚ ਦੀ ਟੀਮ ਵਿੱਚ ਕੰਮ ਕਰ ਰਹੇ ਆ।
ਜੀ। ਜੀ। ਜੀ ਜੀ। ਜੀ ਜੀ। ਜੀ ਜੀ ਜੀ।
ਬਲਜੀਤ ਕੌਰ, ਨੈਣਾ ਸ਼ਰਮਾ ਅਤੇ ਸੁਖਜੀਤ ਕੌਰ, ਇਹ ਸਾਰੇ ਅੱਜ ਕੱਲ੍ਹ ਵੀ ਲੋਕ ਕਲਾ ਮੰਚ ਦੀ ਟੀਮ ਵਿੱਚ ਕੰਮ ਕਰ ਰਹੇ ਆ।
ਜੀ। ਜੀ ਜੀ ਜੀ। ਭਾਜੀ, ਕੋਈ ਵੀ ਡਾਇਲੋਗ, ਚਾਹੇ ਕਮੇਡੀ ਹੈ ਚਾਹੇ ਗੁੱਸੇ ਵਾਲਾ ਨਾ, ਸਾਂਝਾ ਕਰ ਲਿਓ।
ਇੱਕ ਸਾਡਾ ਪਰਿੰਦੇ ਭਟਕ ਗਏ ਨਾਟਕ ਵਿੱਚ ਇੱਕ ਮਜਬੂਰ ਬਾਪੂ ਦਾ ਡਾਇਲੋਗ ਹੈ, ਭਾਵੁਕ ਡਾਇਲੋਗ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦਾ।
ਜੀ। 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 ਜੀ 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 ਜੀ।
ਤੁਸੀਂ ਸਹੀ ਪਹਿਚਾਣਿਆ ਜਨਾਬ, ਮੈਂ ਨਸ਼ੇ ਨਹੀਂ ਕਰਦਾ ਜੀ। ਜਨਾਬ, ਮੇਰਾ ਇੱਕੋ ਇੱਕ ਪੁੱਤ ਜੀ, ਮੈਂ ਬੜੇ ਚਾਵਾਂ ਤੇ ਸੱਧਰਾਂ ਨਾਲ ਉਹਨੂੰ ਕਾਲਜ ਵਿੱਚ ਪੜ੍ਹਨ ਲਾਇਆ ਸੀ। ਸੋਚਿਆ ਸੀ ਪੜ੍ਹ ਲਿਖ ਕੇ ਅਫਸਰ ਲੱਗੂਗਾ, ਪਰ ਮਾੜੀ ਕਿਸਮਤ ਜਨਾਬ, ਬੁਰੀ ਸੰਗਤ ਵਿੱਚ ਪੈ ਗਿਆ, ਨਸ਼ੇ ਕਰਨ ਲੱਗ ਪਿਆ ਜੀ। ਪਹਿਲਾਂ ਦਾਰੂ ਸਿੱਕਾ, ਫਿਰ ਗੋਲੀਆਂ ਟੀਕੇ, ਅੱਜ ਕੱਲ੍ਹ ਚਿੱਟਾ ਪੀਂਦਾ ਜਨਾਬ।
ਜਦੋਂ ਉਹਨੂੰ ਨਸ਼ੇ ਦੀ ਘਾਟ ਮਹਿਸੂਸ ਹੁੰਦੀ ਹੈ ਨਾ ਜੀ, ਫਿਰ ਉਹਨੂੰ ਰਿਸ਼ਤਿਆਂ ਦੀ ਮਰਿਆਦਾ ਦਾ ਵੀ ਖਿਆਲ ਨਹੀਂ ਰਹਿੰਦਾ। ਡਰ ਲੱਗਦਾ ਜਨਾਬ, ਮੈਨੂੰ ਨਾ ਕੁਝ ਕਹਿ ਦੇਵੇ, ਘਰ ਜਵਾਨ ਜਹਾਨ ਧੀ ਹੈ, ਉਹਨੂੰ ਨਾ ਕੁਝ ਕਹਿ ਦੇਵੇ। ਪਰ ਜਦੋਂ ਉਹ ਤੜਫਦਾ ਨਾ ਜੀ, ਤੜਫਦਾ ਦੇਖ ਨਹੀਂ ਹੁੰਦਾ। ਜਿਗਰ ਦਾ ਟੁਕੜਾ ਜਨਾਬ। ਮੈਂ ਤਾਂ ਬਸ ਇਹੀ ਕਰਦਾ, ਮੈਂ ਸ਼ਹਿਰ ਜਾਣਾ, ਮੈਡੀਕਲ ਸਟੋਰਾਂ ਤੋਂ ਗੋਲੀਆਂ, ਟੀਕੇ ਤੇ ਨਸ਼ੇ ਦੇ ਕੈਪਸੂਲ ਲਿਆਉਣਾ। ਇੱਥੇ ਪਿੰਡਾਂ ਵਿੱਚ ਖੇਤਾਂ ਬੰਨਿਆਂ ਤੇ ਕੰਮ ਕਰਦੇ ਖੇਤ ਮਜ਼ਦੂਰਾਂ ਨੂੰ, ਪ੍ਰਵਾਸੀ ਮਜ਼ਦੂਰਾਂ ਨੂੰ ਮਹਿੰਗੇ ਭਾਅ ਤੇ ਵੇਚ ਦਿੰਦਾ। ਉਹਦੇ ਨਾਲ ਜਿਹੜੇ ਚਾਰ ਪੈਸੇ ਬਣਦੇ ਆ ਨਾ ਜੀ, ਉਹਦੇ ਨਾਲ ਮੈਂ ਆਪਣੇ ਪੁੱਤ ਲਈ ਚਿੱਟਾ ਖਰੀਦਦਾ। ਮੈਨੂੰ ਪਤਾ ਉਹਨੇ ਮਰ ਜਾਣਾ, ਪਰ ਐ ਤੜਫਦਾ ਦੇਖ ਕੇ ਜਰ ਨਹੀਂ ਹੁੰਦਾ ਜਨਾਬ। ਬਸ ਮੇਰਾ ਤਾਂ ਇੰਨਾ ਹੀ ਕਸੂਰ ਹੈ, ਮੈਨੂੰ ਮਾਫ ਕਰ ਦਿਓ ਜਨਾਬ, ਮੈਨੂੰ ਮਾਫ ਕਰ ਦਿਓ ਜੀ। ਇਹ ਸਾਡਾ ਨਾਟਕ ਪਰਿੰਦੇ ਭਟਕ ਗਏ ਦਾ ਇੱਕ ਸੰਵਾਦ ਹੈ ਜੀ, ਮਜਬੂਰ ਬਾਪੂ ਦਾ।
ਤੁਸੀਂ ਤਾਂ ਸਾਡੇ ਵੀ ਅੱਖਾਂ ਦੇ ਵਿੱਚ ਰੋਣਾ ਕਢਾਤਾ ਜੀ ਡਾਇਲੌਗ ਬੋਲ ਕੇ। ਇੰਨਾ ਦਰਦ ਭਰਿਆ।
ਇਹ ਹੈ ਹੀ ਇਹ ਪੰਜਾਬ ਦੀ ਸਥਿਤੀ ਹੈ ਜੀ, ਦਰਦਨਾਕ ਸਥਿਤੀ ਕਿ ਹਰ 8 ਘੰਟਿਆਂ ਬਾਅਦ 20 ਤੋਂ 30 ਸਾਲ ਦਾ ਗੱਭਰੂ ਆਪਣੇ ਬਾਪੂ ਦੇ ਮੋਢਿਆਂ ਤੇ ਸਿਵਿਆਂ ਨੂੰ ਗਿਆ।
ਜੀ। ਸਹੀ ਗੱਲ ਹੈ, ਬਹੁਤ ਲਾਸ਼ਾਂ ਉੱਠੀਆਂ ਨੇ, ਚਿੱਟੇ ਨੇ ਸਾਡਾ ਘਰ ਪੰਜਾਬ ਬਰਬਾਦ ਕੀਤਾ।
ਜੀ ਜੀ
ਦੋਸਤੋ, ਅੱਜ ਦੀ ਮੁਲਾਕਾਤ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਨਵੀਂ ਮੁਲਾਕਾਤ ਦੇ ਨਾਲ। ਧੰਨਵਾਦ ਦੋਸਤੋ।